ਤੁਸੀਂ ਇਹ ਪਹਿਲ ਕਦਮੀ ਕੀਤੀ ਹੈ ਰੰਧਾਵਾ ਸਾਹਿਬ ਨੇ, ਡਾਕਟਰ ਹੀਰਾ ਸਿੰਘ ਹੋਰਾਂ ਨੇ, ਇੱਕ ਤੁਸੀਂ ਸੰਗਠਨ ਕਮੇਟੀ ਬਣਾਓ, ਆਪ ਬਣਾਓ ਜਥੇਬੰਦਕ ਕਮੇਟੀ। ਅਕਾਦਮਿਕ ਕੰਮ ਹੈ, ਉਹ ਉਹਦੇ ਬਾਰੇ ਜਿਹੜਾ ਸੋਚਣਾ ਵਿਚਾਰਨਾ ਵੀ ਕੀ ਅਕਾਦਮਿਕ ਰਾਜ ਭਾਸ਼ਾ ਕਾਨੂੰਨ ਇਹ ਆਂਹਦਾ ਕਿ ਪੰਜਾਬ ਦਾ ਸਾਰਾ ਕੰਮਕਾਜ ਸਰਕਾਰੀ ਕੰਮ ਪੰਜਾਬੀ 'ਚ ਹੋਏ। ਮੈਂ ਇੱਥੇ ਜ਼ੋਰ ਦੇ ਕੇ ਆਖਣੀ ਚਾਹੁੰਦਾ ਹਾਂ ਕਿ ਜਿਹੜੀ ਬੋਲੀ ਦੀ ਸਿਖਲਾਈ ਹੁੰਦੀ ਹੈ ਜਾਂ ਭਾਸ਼ਾ ਦੀ ਸਿਖਲਾਈ ਹੁੰਦੀ ਹੈ, ਉਹ ਮੁੱਖ ਤੌਰ 'ਤੇ ਮੂਲ ਰੂਪ 'ਤੇ ਜਿਹੜੀ ਹੈ ਉਹ ਬਾਰ੍ਹਵੀਂ ਤੱਕ ਜਾਂ ਸਕੂਲ ਪੱਧਰ 'ਤੇ ਹੀ ਹੁੰਦੀ ਹੈ। ਕਿ ਇੱਕ ਜਿਹੜੀ ਗੱਲ ਸਾਡੇ ਪੰਜਾਬੀ ਅਧਿਆਪਕ ਮੰਚ ਨੂੰ ਇਹ ਵੀ ਸੋਚਣ ਵਾਲੀ ਹੈ ਫਿਰ ਕਿ ਅਸੀਂ ਜਿਹੜਾ ਮੰਚ ਹੈ ਯੂਨੀਵਰਸਿਟੀ ਅਤੇ ਕਾਲਜਾਂ ਦੇ ਅਧਿਆਪਕਾਂ ਲਈ ਬਣਾਇਆ, ਤਾਂ ਇਹਦਾ ਤਾਲਮੇਲ ਕਿਸ ਤਰ੍ਹਾਂ ਜਿਹੜਾ ਜਿਹੜੇ ਪਾਠਸ਼ਾਲਿਆਂ ਦੇ ਅਧਿਆਪਕ ਨੇ, ਸਕੂਲ ਦੇ ਅਧਿਆਪਕ ਨੇ, ਉਹਨਾਂ ਦੇ ਨਾਲ। ਪੰਜਾਬੀ ਵਰਗੀਆਂ ਬੋਲੀਆਂ ਜਿਹੜੀਆਂ ਨੇ ਬੜੀਆਂ ਚੁਣੌਤੀਆਂ 'ਚ ਔਰ ਸੰਕਟ 'ਚੋਂ ਲੰਘਦੀਆਂ ਪਈਆਂ ਨੇ, ਬੜਾ ਖੋਰਾ ਲੱਗ ਰਿਹਾ ਵੱਡਾ, ਹੋਰ ਬੋਲੀਆਂ ਦਾ ਗਲਬਾ ਹੈ। ਤੋ ਉਹ ਇਹਦਾ ਮਤਲਬ ਹੈ ਕਿ ਸਰਕਾਰ ਨੇ ਆਪਣਾ ਬਣਦਾ ਜਿਹੜਾ ਰੋਲ ਹੈ, maa boli ਤੋਂ ਬਿਨਾਂ ਕਿਸੇ ਖੇਤਰ ਦੇ ਵਿੱਚ ਵੀ ਅੱਗੇ ਨਹੀਂ ਵਧਿਆ ਜਾ ਸਕਦਾ, ਚਾਹੇ ਉਹ ਪੜ੍ਹਾਈ ਦਾ ਖੇਤਰ ਹੋਵੇ ਜਾਂ ਬੰਦਾ ਆਪਣੇ ਘਰ ਦੇ ਸਾਹਮਣੇ ਆਪਣਾ ਨਾਂ ਨਹੀਂ ਗੁਰਮੁਖੀ 'ਚ ਲਿਖ ਸਕਦਾ, ਉਹਦੇ ਤੋਂ ਆਪਾਂ ਬਹੁਤੀ ਪੰਜਾਬੀ 'ਚ ਬਾਰੇ ਇੱਕ ਯੋਗਦਾਨ ਦੀ ਬਹੁਤੀ ਆਸ ਵੀ ਨਹੀਂ। ਕਿ ਹਾਲੀ ਸਾਰੇ ਪੰਜਾਬੀ ਅਧਿਆਪਕਾਂ ਨੂੰ ਇਹ ਵੀ ਨਹੀਂ ਪਤਾ ਕਿ ਪੰਜਾਬੀ ਦੇ ਵਿੱਚ ਜਿਹੜੀਆਂ ਨੇ ਕਿਹੜੇ ਕਿਹੜੇ ਕੋਸ਼ ਨੇ, ਕਿਹੜੀਆਂ ਕਿਹੜੀਆਂ ਵਿਆਕਰਨਾਂ ਨੇ, ਕਿਹੜੇ ਕਿਹੜੇ ਸਰੋਤ ਨੇ, ਵਿਗਿਆਨ ਦੀਆਂ ਕਿਹੜੀਆਂ ਕਿਹੜੀਆਂ। ਪੰਜਾਬੀ ਅਧਿਆਪਕ ਮੰਚ ਨਾਲ ਜੁੜੇ ਸਾਰੇ ਭੈਣਾਂ ਭਰਾਵਾਂ ਨੂੰ ਜੈ ਪੰਜਾਬੀ। ਸਭ ਤੋਂ ਪਹਿਲਾਂ ਤੇ ਮੈਂ ਰੰਧਾਵਾ ਸਾਹਿਬ ਨੂੰ ਔਰ ਡਾਕਟਰ ਹੀਰਾ ਸਿੰਘ ਹੋਰਾਂ ਨੂੰ ਔਰ ਹੋਰ ਜੋ ਇਹਨਾਂ ਦੇ ਨਾਲ ਜਿਹੜੇ ਵੀਰ ਭੈਣ ਜੁੜ ਕੇ ਜਿਨ੍ਹਾਂ ਇਹ ਪਹਿਲ ਕਦਮੀ ਕੀਤੀ ਹੈ ਔਰ ਜਿਨ੍ਹਾਂ ਨੇ ਕਦਮ ਚੁੱਕਿਆ ਪੰਜਾਬੀ ਅਧਿਆਪਕ ਮੰਚ ਨੂੰ ਬਣਾਉਣ ਦਾ, ਉਹਨਾਂ ਦੀ ਬਹੁਤ ਸਲਾਹੁਤਾ ਕਰਨਾ ਵਾਂ ਔਰ ਉਹਨਾਂ ਦਾ ਧੰਨਵਾਦ ਵੀ ਕਰਨਾ ਵਾਂ ਕਿ ਉਹਨਾਂ ਨੇ ਇੱਕ ਬਹੁਤ ਹੀ ਮਹੱਤਵਪੂਰਨ ਜਿਹੜਾ ਇਹ ਕੰਮ ਕੀਤਾ ਹੈ ਔਰ ਮੈਨੂੰ ਇਹ ਤੋਂ ਬੜੀਆਂ ਆਸਾਂ ਨੇ ਔਰ ਭਰੋਸਾ ਵੀ ਇਸ ਗੱਲ 'ਤੇ ਕਿ ਪੰਜਾਬੀ ਅਧਿਆਪਕ ਜਿਵੇਂ ਅਸੀਂ ਜੁੜ ਰਹੇ ਜੁੜਦੇ ਪਏ ਨੇ, ਮਿਲ ਜੁਲ ਕੇ ਕਾਫੀ ਜਿਹੜੀਆਂ ਪੰਜਾਬੀ ਨੂੰ ਚੁਣੌਤੀਆਂ ਨੇ ਜਾਂ ਪੰਜਾਬੀ ਦੇ ਕੰਮ ਨੇ, ਉਹ ਰਲ ਕੇ ਅਸੀਂ ਕੰਮ ਕਰਨ 'ਚ ਕਾਮਯਾਬ ਹੋਵਾਂਗੇ। ਮੈਨੂੰ ਲੱਗਦਾ ਕਿ ਹੋ ਸਕਦਾ ਹੈ ਕਿ ਹਾਲੇ ਸਾਨੂੰ ਇਸ ਮੰਚ ਦੀ ਜਿਹੜੀ ਜਿਹੜਾ ਮੁੱਢ ਬੱਝਾ ਹੈ ਉਹਦੀ ਮਹੱਤਤਾ ਦਾ ਹਾਲੀ ਪੂਰਾ ਕਈ ਵਾਰੀ ਅਹਿਸਾਸ ਵੀ ਨਾ ਹੋਵੇ, ਪਰ ਇਹ ਬਹੁਤ ਜ਼ਿਆਦਾ ਮਹੱਤਵਪੂਰਨ ਕੰਮ ਹੈ ਔਰ ਇਹਦੇ ਬਹੁਤ ਹੀ ਜਿਹੜੇ ਵੱਡੇ ਨਤੀਜੇ ਨਿਕਲਣ ਦੀ ਮੈਨੂੰ ਬੜੀ ਆਸ ਹੈ ਔਰ ਭਰੋਸਾ ਵੀ ਹੈ, ਜਿਵੇਂ ਮੈਂ ਕਿਹਾ।
ਤੋ ਸਵਾਲ ਇਹ ਹੈ ਕਿ ਆਮ ਤੌਰ 'ਤੇ ਹੁਣ ਜਿਹੜੇ ਵਿਚਾਰ ਆ ਰਹੇ ਨੇ ਉਹ ਇਹ ਨੇ ਕਿ ਅੱਗੋਂ ਕਿਵੇਂ ਟੁਰਿਆ ਜਾਏ ਔਰ ਕਿਵੇਂ ਕੰਮ ਕੀਤਾ ਜਾਏ। ਤਾਂ ਮੇਰੇ ਹਿਸਾਬ ਦੇ ਵਿੱਚ ਪਹਿਲੀ ਜਿਹੜੀ ਗੱਲ ਬਣਦੀ ਉਹ ਇਹ ਹੈ ਕਿ ਤੁਸੀਂ ਇਹ ਪਹਿਲ ਕਦਮੀ ਕੀਤੀ ਹੈ ਰੰਧਾਵਾ ਸਾਹਿਬ ਨੇ, ਡਾਕਟਰ ਹੀਰਾ ਸਿੰਘ ਹੋਰਾਂ ਨੇ, ਇੱਕ ਤੁਸੀਂ ਸੰਗਠਨ ਕਮੇਟੀ ਬਣਾਓ, ਆਪ ਬਣਾਓ ਜਥੇਬੰਦਕ ਕਮੇਟੀ, ਜਿਹੜੀ ਫਿਰ ਅੱਗੋਂ ਸਾਰੀਆਂ ਗੱਲਾਂ ਨੂੰ ਵਿਚਾਰੇ ਕਿ ਸੰਵਿਧਾਨ ਬਾਰੇ ਜਾਂ ਹੋਰ ਵੀ ਜਿਹੜਾ ਕਾਰਜਕ੍ਰਮ ਬਣੇਗਾ ਮੰਚ ਦਾ ਜਾਂ ਅੱਗੇ ਕਿਵੇਂ ਵਧਣਾ ਹੈ, ਉਹ ਕਮੇਟੀ ਜਿਹੜੀ ਹੈ ਇਹ ਤੈਅ ਕਰੇਗੀ। ਔਰ ਉਹ ਕਮੇਟੀ ਦੇ ਵਿੱਚ ਕੌਣ ਕੌਣ ਕਿਹੜੇ ਜੀਅ ਹੋਣ, ਇਹ ਤੁਸੀਂ ਆਪ ਹੀ ਇਹ ਨਿਰਣਾ ਕਰ ਸਕਦੇ ਹੋ ਕਿ ਜਿਹੜੇ ਵੀ ਪੰਜਾਬ ਦੇ ਵਿੱਚ ਜਿਹੜੇ ਭੈਣ ਭਰਾ ਆਪਣੇ ਪੱਧਰ 'ਤੇ ਜਾਂ ਕਿਸੇ ਜਥੇਬੰਦੀ ਦੇ ਰੂਪ ਦੇ ਵਿੱਚ ਜਾਂ ਕਿਸੇ ਰੂਪ ਦੇ ਵਿੱਚ ਵੀ ਸਰਗਰਮ ਨੇ, ਜਿਹੜੇ ਪਹਿਲਾਂ ਹੀ ਇਹ ਪਹਿਲ ਕਦਮ ਸਰਗਰਮੀ ਵਿਖਾ ਰਹੇ ਨੇ, ਕਰਦੇ ਪਏ ਨੇ ਕਿਸੇ ਨਾ ਕਿਸੇ ਰੂਪ 'ਚ, ਉਹ ਉਹਨਾਂ ਨੂੰ ਹੀ ਕਮੇਟੀ 'ਚ ਲਿਆ ਜਾਣਾ ਚਾਹੀਦਾ ਹੈ, ਕਿਉਂਕਿ ਇਹ ਉਹਨਾਂ ਦੀ ਜਿਹੜੀ ਹੈ ਵਚਨਬੱਧਤਾ ਹੋਵੇ, ਚਾਹੇ ਉਹਨਾਂ ਕੋਲ ਸਮਾਂ ਦੇਣ ਦੀ ਗੱਲ ਹੋਵੇ, ਤਾਂ ਉਹ ਸਬੂਤ ਹੁੰਦਾ ਹੈ ਕਿ ਜਿਹੜੇ ਬੰਦੇ ਪਹਿਲਾਂ ਤੁਰੇ ਹੋਏ ਨੇ ਜਾਂ ਲੱਗੇ ਹੋਏ ਨੇ, ਕੁਛ ਨਾ ਕੁਛ ਕਰਦੇ ਪਏ ਨੇ, ਉਹ ਇਸ ਗੱਲ ਨੂੰ ਹੋਰ ਬਿਹਤਰ ਢੰਗ ਨਾਲ ਜੁੜ ਕੇ ਅੱਗੇ ਲਿਜਾ ਸਕਦੇ ਨੇ। ਤੇ ਬਾਕੀ ਜਿਹੜੀਆਂ ਕੌਣ ਮੈਂਬਰ ਬਣੇ, ਸੰਵਿਧਾਨ ਕੀ ਹੋਵੇ, ਇਹ ਗੱਲਾਂ ਸਾਰੀਆਂ ਮੈਂ ਸਮਝਦਾ ਕਿ ਇੱਕ ਤੁਸੀਂ ਕਮੇਟੀ ਬਣਾਓ ਜਿਹਦੇ ਵਿੱਚ ਕੋਈ ਗਿਆਰਾਂ ਕੁ ਮੈਂਬਰ ਰੱਖ ਲਓ, ਵੱਧ ਘੱਟ ਵੀ ਹੋ ਸਕਦਾ, ਗਿਆਰਾਂ ਕੁ ਮੈਂਬਰ ਹੋਣ, ਸਾਰੇ ਪੰਜਾਬ 'ਚੋਂ ਹੋਣ ਔਰ ਉਹ ਉਹ ਵਿਅਕਤੀ ਹੋਣ ਜਿਹੜੇ ਪਹਿਲਾਂ ਇਹਦੇ ਪੰਜਾਬੀ ਦੇ ਮਾਮਲਿਆਂ ਬਾਰੇ ਪਹਿਲਾਂ ਹੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੋਈ ਸਰਗਰਮੀ ਕਰਦੇ ਪਏ ਨੇ। ਤਾਂ ਦੂਜੀ ਗੱਲ ਜਿਹੜੀ ਮੈਂ ਸਾਂਝੀ ਕਰਨਾ ਚਾਹੁੰਦਾ ਵਾਂ ਉਹ ਇਹ ਹੈ ਕਿ ਜਿਹੜੀ ਜ਼ਰੂਰਤ ਹੈ ਮੰਚ ਨੂੰ, ਉਹ ਇਹ ਵੇ ਕਿ ਆਪਣੇ ਕੰਮ ਤੈਅ ਕਰੀਏ ਆਪਾਂ ਵੀ ਕੰਮ ਸਾਡੇ ਕਿਹੜੇ ਨੇ, ਉਹ ਕਿਹੜੇ ਕੰਮ ਨੇ ਔਰ ਉਹ ਕਿਵੇਂ ਕਰਨੇ ਨੇ, ਉਸ ਤੋਂ ਫਿਰ ਉਹਨਾਂ ਕੰਮਾਂ ਨੂੰ ਕਿਵੇਂ ਕਰਨਾ ਆਪਾਂ। ਮਿਸਾਲ ਲਈ ਮੈਂ ਜਦੋਂ ਪੰਜਾਬ ਸੋਚਦਾ ਵਾਂ ਕਿ ਪੰਜਾਬੀ ਦੇ ਜਿਹੜੇ ਕਾਰਜ ਨੇ ਜਾਂ ਕੰਮ ਨੇ, ਤਾਂ ਉਹਨਾਂ ਨੂੰ ਮੋਟੇ ਮੋਟੇ ਤੌਰ 'ਤੇ ਅਸੀਂ ਕਈ ਹਿੱਸਿਆਂ 'ਚ ਵੰਡ ਸਕਦੇ ਹਾਂ। ਜਿਵੇਂ ਇੱਕ ਕੰਮ ਸਾਡਾ ਹੈ ਉਹ ਪੰਜਾਬੀ ਦੇ ਅਧਿਆਪਨ ਦੇ ਨਾਲ ਜੁੜਿਆ ਹੋਇਆ ਕੰਮ ਹੈ, ਜਿਹਨੂੰ ਅਕਾਦਮਿਕ ਆਮ ਤੌਰ 'ਤੇ ਆਪਾਂ ਆਖ ਦਿੰਦੇ ਹਾਂ। ਜਿਵੇਂ ਬੇਸਲ ਪਾ ਜਿਹੜਾ ਪਾਠਕ੍ਰਮਾਂ ਦਾ ਸਵਾਲ ਹੈ, ਕਿੰਨਾ ਚਿਰ ਪੰਜਾਬੀ ਪੜ੍ਹਾਈ ਜਾਏ, ਕਦੋਂ ਤੋਂ ਪੜ੍ਹਾਈ ਜਾਏ, ਕਿੰਨੇ ਸਾਲ ਪੜ੍ਹਾਈ ਜਾਏ, ਇਹੋ ਜਿਹੀਆਂ ਗੱਲਾਂ ਜਿਹੜੀਆਂ ਅਕਾਦਮਿਕ ਜਾਂ ਸਮੱਗਰੀ ਦਾ ਸਵਾਲ ਹੈ, ਪਾਠ ਪੋਥੀਆਂ ਦਾ, ਪੁਸਤਕਾਂ ਦਾ ਸਵਾਲ ਹੈ। ਤੋ ਇਹ ਸਾਡੇ ਜਿਹੜੇ ਪੰਜਾਬੀ ਨਾਲ ਜੁੜੇ ਅਕਾਦਮਿਕ ਕੰਮ ਨੇ, ਪਰ ਇਹ ਅਕਾਦਮਿਕ ਕੰਮ ਆਪਣੇ ਆਪ 'ਚ ਨਿਵੇਕਲੇ ਨਹੀਂ ਹਨ, ਇਹ ਇਹ ਬਹੁਤ ਕੁਛ ਨਾਲ ਜੁੜੇ ਹੋਏ ਨੇ। ਮਿਸਾਲ ਲਈ ਵੀ ਪੰਜਾਬੀ ਦੀ ਪੜ੍ਹਾਈ ਜਿਹੜੀ ਹੈ ਇਹ ਇਸ ਗੱਲ ਨਾਲ ਜੁੜੀ ਹੋਈ ਕਿ ਸਰਕਾਰ ਦੀ ਨੀਤੀ ਕੀ ਹੈ ਜਾਂ ਸਰਕਾਰ ਦਾ ਵਿਹਾਰ ਕੀ ਹੈ। ਤੋ ਇੱਕ ਤਾਂ ਸਾਡਾ ਅਕਾਦਮਿਕ ਕੰਮ ਹੈ, ਉਹ ਉਹਦੇ ਬਾਰੇ ਜਿਹੜਾ ਸੋਚਣਾ ਵਿਚਾਰਨਾ ਵੀ ਕੀ ਅਕਾਦਮਿਕ ਕੰਮ ਨੇ ਪੰਜਾਬੀ ਦੇ, ਕੀ ਹੋਏ ਨੇ, ਕੀ ਹੋਣ ਵਾਲੇ ਨੇ, ਕਿਵੇਂ ਕੀਤੇ ਜਾ ਸਕਦੇ ਨੇ। ਦੂਜਾ ਜਿਹੜਾ ਉਹ ਹੈ ਕਿ ਜਿਹੜਾ ਸਰਕਾਰੀ ਨੀਤੀਆਂ ਦਾ ਸਵਾਲ ਹੈ, ਜਿਹਨੂੰ ਆਮ ਤੌਰ 'ਤੇ ਅਸੀਂ ਭਾਸ਼ਾ ਨੀਤੀ ਆਖ ਦਿੰਦੇ ਹਾਂ, ਨੀਤੀਆਂ ਦਾ ਸਵਾਲ ਹੈ ਕਿ ਮਿਸਾਲ ਲਈ ਵੀ ਨੌਕਰੀਆਂ ਦੇ ਵਿੱਚ ਹੁਣ ਨੌਕਰੀਆਂ ਦੇ ਇਮਤਿਹਾਨ ਹੁੰਦੇ ਨੇ ਅਤੇ ਕੁਝ ਚਿਰ ਪਹਿਲਾਂ ਤੱਕ punjabi bhasha ਦੇ ਉੱਤੇ ਕੋਈ ਸਵਾਲ ਹੀ ਨਹੀਂ ਸਨ ਹੁੰਦੇ, ਅੰਗਰੇਜ਼ੀ ਭਾਸ਼ਾ 'ਤੇ ਸਵਾਲ ਹੁੰਦੇ ਸਨ ਅਤੇ punjabi bhasha ਦੇ ਉੱਤੇ ਜਿਵੇਂ ਪੁਲਿਸ ਦੀਆਂ ਨੌਕਰੀਆਂ ਨੇ ਜਾਂ ਬਿਜਲੀ ਮਹਿਕਮੇ ਦੀਆਂ ਨੌਕਰੀਆਂ ਨੇ ਜਾਂ ਆਪਣੀਆਂ ਮਾਲੀਆ ਮਹਿਕਮੇ ਦੀਆਂ ਨੌਕਰੀਆਂ ਨੇ ਜਾਂ ਹੋਰ ਜਿਹੜੇ ਮਹਿਕਮੇ ਨੇ ਉਹਨਾਂ ਦੀਆਂ ਨੌਕਰੀਆਂ ਨੇ, ਕੰਮ ਪੰਜਾਬੀ 'ਚ ਹੋਣਾ। ਅਤੇ ਇੱਥੋਂ ਤੱਕ ਕਿ ਜਿਹੜੇ ਮਤਲਬ ਕਲਰਕ ਦੇ ਇਮਤਿਹਾਨ ਨੇ ਉਹ ਵੀ ਮਾਧਿਅਮ ਵੀ ਪਹਿਲਾਂ ਤਾਂ ਪੰਜਾਬੀ ਨਹੀਂ ਸੀ ਹੁੰਦਾ, ਫਿਰ ਮਾਧਿਅਮ ਹੋਇਆ, ਪਰ ਉਹ ਮਾਧਿਅਮ ਦੇ ਵਿੱਚ punjabi boli ਦੇ ਉੱਤੇ ਜਾਂ ਭਾਸ਼ਾ ਦੇ ਉੱਤੇ ਕੋਈ ਸਵਾਲ ਨਹੀਂ ਸੀ ਹੁੰਦੇ, ਜਦੋਂ ਕਿ ਜਿਹੜਾ ਕੰਮ ਕਰਨ ਵਾਸਤੇ ਜਿਹੜੀ ਪੰਜਾਬੀ ਦੀ ਮੁਹਾਰਤ ਉਹ ਬਹੁਤ ਜ਼ਰੂਰੀ ਹੈ। ਔਰ ਨਾਲ ਦੀ ਨਾਲ ਮੁਹਾਰਤ ਹੀ ਜ਼ਰੂਰੀ ਨਹੀਂ, ਕਾਨੂੰਨੀ ਤੌਰ 'ਤੇ ਜਿਹੜਾ ਪੰਜਾਬ ਦਾ ਕੰਮ ਹੈ ਉਹ ਸਾਰਾ ਪੰਜਾਬੀ 'ਚ ਹੋਣਾ ਹੈ। ਰਾਜ ਭਾਸ਼ਾ ਕਾਨੂੰਨ ਇਹ ਆਂਹਦਾ ਕਿ ਪੰਜਾਬ ਦਾ ਸਾਰਾ ਕੰਮ ਕਾਜ ਸਰਕਾਰੀ ਕੰਮ ਪੰਜਾਬੀ 'ਚ ਹੋਏਗਾ, ਤਾਂ ਉਹ ਜਿਹੜੇ ਬੰਦਿਆਂ ਨੇ ਨੌਕਰੀਆਂ 'ਤੇ ਲੱਗਣਾ ਸਰਕਾਰੀ ਨੌਕਰੀਆਂ 'ਤੇ ਚਾਹੇ ਕਿਸੇ ਵੀ ਮਹਿਕਮੇ ਦੀਆਂ ਹੋਣ, ਅਤੇ ਜੇ ਉਹਨਾਂ ਦੀ ਪੰਜਾਬੀ 'ਚ ਮੁਹਾਰਤ ਹੀ ਨਹੀਂ ਹੈ ਤਾਂ ਉਹ ਕਿਵੇਂ ਕੰਮ ਕਰ ਸਕਣਗੇ? ਅਤੇ ਇਸ ਕਰਕੇ ਉਹਨਾਂ ਦੀ ਮੁਹਾਰਤ ਦੀ ਪਰਖ ਜਿਹੜੀ ਹੈ, ਉਹ ਜਿਹੜੀਆਂ ਵੀ ਪਰਖਾਂ ਹੁੰਦੀਆਂ ਨੇ, ਇਮਤਿਹਾਨ ਹੁੰਦੇ ਨੇ ਨੌਕਰੀਆਂ ਦੇ, ਉਹਦੇ 'ਚ ਹੋਣਾ ਜ਼ਰੂਰੀ ਹੈ। ਅਤੇ ਉਹ ਦੂਜਾ ਸਵਾਲ ਸਾਡਾ ਨੀਤੀਆਂ ਦਾ ਸਵਾਲ ਹੈ ਕਿ ਸਰਕਾਰੀ ਨੀਤੀਆਂ ਦੇ ਵਿੱਚ ਪੰਜਾਬੀ ਦੀ ਕੀ ਥਾਂ ਹੈ, ਕੀ ਹੋਣੀ ਚਾਹੀਦੀ ਹੈ, ਉਹ ਜਿਹੜੀ ਨਹੀਂ ਹੈ ਉਹਨੂੰ ਅਸਾਂ ਉਹਨੂੰ ਉਸ ਥਾਂ ਦਿਵਾਉਣ ਵਾਸਤੇ ਆਪਾਂ ਨੂੰ ਕੀ ਹੀਲੇ ਅਤੇ ਕਿਵੇਂ ਹੀਲੇ ਕਰਨ ਦੀ ਲੋੜ ਹੈ। ਕਈ ਵਾਰੀ ਬੜੀ ਛੋਟੀ ਜਿਹੀ ਸਰਗਰਮੀ ਨਾਲ ਹੀ ਕਈ ਵਾਰੀ ਟੀਚੇ ਹੱਲ ਹੋ ਜਾਂਦੇ ਜੇ ਕੰਮ ਠੀਕ ਹੋਵੇ ਤਾਂ। ਮੈਂ ਆਪਣੀ ਤਾਰੀਫ ਤਾਂ ਨਹੀਂ ਕਰਨਾ ਚਾਹੁੰਦਾ, ਪਰ ਮੈਂ ਤੁਹਾਨੂੰ ਦੱਸ ਸਕਦਾ ਵਾਂ ਕਿ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਅਸੀਂ ਜਿਵੇਂ ਮਾਲੀਆ ਮਹਿਕਮਾ ਹੈ, ਪੁਲਿਸ ਦਾ ਮਹਿਕਮਾ ਹੈ, ਬਿਜਲੀ ਦਾ ਮਹਿਕਮਾ ਹੈ, ਤਾਂ ਸਰਕਾਰ ਨੂੰ ਚਿੱਠੀਆਂ ਲਿਖ ਕੇ ਜਾਂ ਉਹਨਾਂ ਮਹਿਕਮੇ ਵਾਲਿਆਂ ਨੂੰ ਮਿਲ ਕੇ ਅਤੇ ਇਸ ਗੱਲ ਲਈ ਕਾਇਲ ਵੀ ਕੀਤਾ, ਨਾਲ ਉਹਨਾਂ ਨੂੰ ਜਿਹੜੇ ਦੂਜੇ ਸੂਬੇ ਸੀ ਜਿਵੇਂ ਰਾ ਮੰਨ ਲਓ ਉੱਤਰ ਪ੍ਰਦੇਸ਼ ਹੈ, ਮਹਾਰਾਸ਼ਟਰ ਹੈ, ਤਾਮਿਲਨਾਡੂ ਹੈ, ਅਤੇ ਹੋਰ ਸੂਬਿਆਂ ਦੇ ਵਿੱਚ ਜਿਹੜੇ ਇਸ ਤਰ੍ਹਾਂ ਨੌਕਰੀਆਂ ਦੇ ਇਮਤਿਹਾਨ ਹੁੰਦੇ ਨੇ ਤਾਂ ਉਹਨਾਂ ਦੇ ਵਿੱਚ ਉਹਨਾਂ ਦੀ ਬੋ ਬੋਲੀ ਦੀ ਥਾਂ ਕਿੰਨੀ ਕੁ ਹੁੰਦੀ ਹੈ, ਅਤੇ ਉਹ ਸਾਰੇ ਅੰਕੜੇ ਹੋਰ ਸੱਜਣਾਂ ਨੇ ਮਦਦ ਕੀਤੀ, ਇਕੱਠੇ ਕੀਤੇ ਅਤੇ ਉਹ ਅਸੀਂ ਚਿੱਠੀਆਂ ਰਾਹੀਂ ਸਰਕਾਰ ਨੂੰ ਲਿਖਿਆ ਜਾਂ ਗੱਲਬਾਤ ਕੀਤੀ, ਜਿਵੇਂ ਅਧੀਨ ਸੇਵਾ ਬੋਰਡ ਕੋਲ ਗਏ, ਉਹਨਾਂ ਨਾਲ ਗੱਲਬਾਤ ਕੀਤੀ ਅਤੇ ਉਹਦੇ 'ਚ ਕਾਮਯਾਬੀ ਮਿਲੀ। ਹੁਣ ਸਾਰੇ ਜਿਹੜੇ ਇਮਤਿਹਾਨ ਨੇ ਉਹਨਾਂ ਦੇ ਵਿੱਚ ਇੱਕ ਤਾਂ ਸਾਡੀ ਕੁਆਲੀਫਾਇੰਗ ਪੰਜਾਬੀ ਹੈ ਕਿ ਪੰਜਾਬੀ ਦਾ ਪਰਚਾ ਉਹਦੇ 'ਚ ਪੰਜਾਹ ਨੰਬਰ ਲੈਣੇ ਜ਼ਰੂਰੀ ਨੇ, ਪਰ ਉਹ ਵੀ ਪੰਜ ਪੰਜਾਹ ਫੀਸਦੀ ਨੰਬਰ ਲੈਣੇ ਹੁੰਦੇ ਨੇ, ਤਾਂ ਪੰਜਾਹ ਫੀਸਦੀ 'ਤੇ ਬਹੁਤ ਲੋਕ, ਜ਼ਿਆਦਾਤਰ ਲੋਕ ਲੈ ਹੀ ਜਾਂਦੇ ਨੇ, ਜਾਂ ਮੈਰਿਟ ਅੱਸੀ ਅੱਸੀ ਨੱਬੇ ਨੱਬੇ 'ਤੇ ਜਾਂਦੀ ਹੈ। ਇਹਦਾ ਮਤਲਬ ਹੈ ਕਿ ਪੰਜਾਬੀ 'ਚੋਂ ਵੀ ਨੰਬਰ ਉਸ ਪੱਧਰ 'ਤੇ ਹੀ ਹੋਣੇ ਚਾਹੀਦੇ ਜਿਸ ਪੱਧਰ 'ਤੇ ਬਾਕੀ ਦਰਜੇ ਦੇ ਜਿਹੜੇ ਨੰਬਰ ਜਾਂਦੇ ਜਾਂ ਮੈਰਿਟ ਜਾਂਦੀ ਹੈ। ਤਾਂ ਪਰ ਫਿਰ ਵੀ ਚਲੋ ਉਹ ਜਿਹੜਾ ਕੁਆਲੀ ਜ਼ਰੂਰੀ ਹੈ, ਯੋਗਤਾ ਮੁਖੀ ਪਰਚਾ ਪੰਜਾਬੀ ਦਾ, ਉਹ ਇੱਕ ਵਾਧਾ ਹੋਇਆ, ਉਹਦੇ ਨਾਲ ਪੰਜਾਬੀ ਨੂੰ ਕੋਈ ਬਲ ਮਿਲਿਆ। ਪਰ ਜਿਹੜੀ ਲੋੜ ਹੈ, ਉਹ ਜਿਹੜਾ ਮੁੱਖ ਇਮਤਿਹਾਨ ਹੁੰਦਾ ਸੌ ਨੰਬਰਾਂ ਦਾ ਜਾਂ ਜ਼ਿਆਦਾ ਵੱਧ ਘੱਟ ਦਾ, ਉਹਦੇ ਵਿੱਚ punjabi bhasha ਦੀ ਕਿੰਨੀ ਥਾਂ ਹੈ, ਉਹ ਉਹ ਜਿਹੜੀ ਹੈ ਹਾਲੇ ਵੀ ਕਈ ਮਹਿਕਮੇ ਨੇ ਜਿਨ੍ਹਾਂ ਦੇ ਵਿੱਚ ਨਹੀਂ ਹੈ ਅਤੇ ਕਈਆਂ 'ਚ ਹੋ ਗਈ ਹੈ। ਤਾਂ ਇਸ ਤਰ੍ਹਾਂ ਦੇ ਜਿਹੜੇ ਨੀਤੀਆਂ ਦਾ ਸਵਾਲ ਹੈ, ਔਰ ਉਹਦੇ ਨਾਲ ਸਭ ਤੋਂ ਵੱਡੀ ਗੱਲ ਜਿਹੜੀ ਨੀਤੀਆਂ ਦੇ ਨਾਲ ਜੁੜੀ ਹੋਈ ਹੈ ਉਹ ਹੋਈ ਹੈ ਕਿ ਜਿਹੜੀ ਹੈ ਪਾਠਸ਼ਾਲਿਆਂ ਦੇ ਵਿੱਚ, ਸਕੂਲਾਂ ਦੇ ਵਿੱਚ ਪੰਜਾਬੀ ਦੀ ਪੜ੍ਹਾਈ ਔਰ ਖਾਸ ਤੌਰ 'ਤੇ ਮਾਧਿਅਮ ਜਿਹੜੀ ਹੈ। ਇੱਕ ਇੱਕ ਗੱਲ ਮੈਂ ਇੱਥੇ ਜ਼ੋਰ ਦੇ ਕੇ ਆਖਣੀ ਚਾਹੁੰਦਾ ਹਾਂ ਕਿ ਜਿਹੜੀ ਬੋਲੀ ਦੀ ਸਿਖਲਾਈ ਹੁੰਦੀ ਹੈ ਜਾਂ ਭਾਸ਼ਾ ਦੀ ਸਿਖਲਾਈ ਹੁੰਦੀ ਹੈ, ਉਹ ਮੁੱਖ ਤੌਰ 'ਤੇ ਮੂਲ ਰੂਪ 'ਤੇ ਜਿਹੜੀ ਹੈ ਉਹ ਬਾਰ੍ਹਵੀਂ ਤੱਕ ਜਾਂ ਸਕੂਲ ਪੱਧਰ 'ਤੇ ਹੀ ਹੁੰਦੀ ਹੈ। ਤੋ ਇਸ ਕਰਕੇ ਜਿੰਨਾ ਚਿਰ ਉਸ ਪੱਧਰ 'ਤੇ, ਸਕੂਲ ਦੇ ਪੱਧਰ ਦੇ ਉੱਤੇ ਪੰਜਾਬੀ ਨੂੰ ਸਹੀ ਥਾਂ ਨਹੀਂ ਮਿਲਦੀ, ਪੂਰੀ ਪੰਜਾਬੀ ਦੀ ਸਿਖਲਾਈ ਨਹੀਂ ਹੁੰਦੀ, ਤਾਂ ਬੱਚਿਆਂ ਕੋਲ ਮੁਹਾਰਤ ਨਹੀਂ ਹੁੰਦੀ, ਤਾਂ ਅੱਗੇ ਅੱਗੇ ਬਹੁਤ ਜ਼ਿਆਦਾ ਕਠਿਨਾਈਆਂ ਕਾਲਜਾਂ ਵਾਲਿਆਂ ਨੂੰ, ਯੂਨੀਵਰਸਿਟੀਆਂ ਵਾਲਿਆਂ ਨੂੰ ਬਹੁਤ ਕਠਿਨਾਈਆਂ ਹੋਣਗੀਆਂ ਔਰ ਹੁੰਦੀਆਂ ਨੇ, ਅਤੇ ਆਪਾਂ ਵੇਖਦੇ ਵੀ ਹਾਂ। ਜਿਹਦਾ ਆਧਾਰ ਜਿਹੜਾ ਉਹ ਉਹ ਸਕੂਲ ਹੁੰਦਾ। ਜਿੰਨਾ ਚਿਰ ਉੱਥੇ ਠੀਕ ਨਹੀਂ ਕੀਤਾ ਜਾਂਦਾ ਤਾਂ ਓਨਾ ਚਿਰ ਜਿਹੜਾ ਆ ਉਹ ਆਪਾਂ ਵੀ ਕੋਈ ਉੱਤੇ ਬਹੁਤੀ ਯਤਨ ਯਤਨ ਕਰੀ ਵੀ ਜਾਈਏ, ਉਹਨਾਂ ਦੇ ਬਣਦੇ ਨਤੀਜੇ ਜਿਹੜੇ ਨੇ ਉਹ ਨਹੀਂ ਨਿਕਲਣਗੇ। ਤੋ ਇਸ ਕਰਕੇ ਇੱਕ ਜਿਹੜੀ ਗੱਲ ਸਾਡੇ ਪੰਜਾਬੀ ਅਧਿਆਪਕ ਮੰਚ ਨੂੰ ਇਹ ਵੀ ਸੋਚਣ ਵਾਲੀ ਹੈ ਫਿਰ ਕਿ ਅਸੀਂ ਜਿਹੜਾ ਮੰਚ ਹੈ ਯੂਨੀਵਰਸਿਟੀ ਅਤੇ ਕਾਲਜਾਂ ਦੇ ਅਧਿਆਪਕਾਂ ਲਈ ਬਣਾਇਆ, ਤਾਂ ਇਹਦਾ ਤਾਲਮੇਲ ਕਿਸ ਤਰ੍ਹਾਂ ਜਿਹੜਾ ਜਿਹੜੇ ਪਾਠਸ਼ਾਲਿਆਂ ਦੇ ਅਧਿਆਪਕ ਨੇ, ਸਕੂਲ ਦੇ ਅਧਿਆਪਕ ਨੇ, ਉਹਨਾਂ ਦੇ ਨਾਲ ਕਿਵੇਂ ਤਾਲਮੇਲ ਬਿਠਾਇਆ ਜਾਏ ਜਾਂ ਕਿਵੇਂ ਹਿੱਸਾ ਬਣਾਇਆ ਜਾਏ, ਇਹ ਬੜੇ ਵਿਚਾਰ ਕਰਨ ਵਾਲੀ ਗੱਲ ਹੈ। ਉਹ ਜਿਹੜੀ ਮੈਂ ਸਮਝਦਾ ਕਿ ਪਹਿਲਾਂ ਜਿਹੜੀ ਮੈਂ ਕਿਹਾ ਕਿ ਕੋਈ ਕਮੇਟੀ ਬਣੇ, ਜਿਹੜੀ ਸੰਗਠਨ ਕਮੇਟੀ, ਉਹ ਇਸ ਗੱਲ 'ਤੇ ਵਿਚਾਰ ਕਰੇ, ਫਿਰ ਉਸ ਜਿਹੜੀ ਕਮੇਟੀ ਦਾ ਜੋ ਪ੍ਰਸਤਾਵ ਹੋਵੇ ਉਹ ਵਡੇਰੀ ਪੱਧਰ 'ਤੇ ਲੈ ਕੇ ਜਾਈਏ ਆਪਾਂ, ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ, ਸਾਰੇ ਪੰਜਾਬ ਦੀ ਪੱਧਰ 'ਤੇ ਲੈ ਕੇ ਜਾਈਏ ਔਰ ਜੋ ਤੈਅ ਹੋਵੇ ਉਹ ਉਹਦੇ ਉੱਤੇ ਆਪਾਂ ਫਿਰ ਕਹਿ ਚੁੱਕੀਏ। ਮੈਂ ਸਮਝਦਾ ਕਿ ਸਾਨੂੰ ਠੋਸ ਰੂਪ ਦੇ ਵਿੱਚ ਆਪਣੇ ਕੰਮ ਉਲੀਕਣੇ ਔਰ ਕਦਮ ਉਲੀਕਣੇ ਦੋਵੇਂ ਹੀ, ਵੀ ਕੰਮ ਆਹ ਕੰਮ ਨੇ ਔਰ ਇਹਦੇ ਵਾਸਤੇ ਆਹ ਕਦਮ ਸਾਨੂੰ ਚੁੱਕਾ ਲੋੜ ਹੈ, ਇੱਥੇ ਸਾਨੂੰ ਸਰਕਾਰ ਨੂੰ ਮਿਲਣ ਦੀ ਲੋੜ ਹੈ, ਇੱਥੇ ਸਾਨੂੰ ਗੋਸ਼ਟੀਆਂ ਕਰਨ ਦੀ ਲੋੜ ਹੈ, ਵਿਚਾਰ ਵਟਾਂਦਰਾ ਕਰਨ ਦੀ ਲੋੜ ਹੈ। ਅਤੇ ਜੋ ਵੀ ਜੋ ਵੀ ਕੰਮ ਨਿਕਲਦੇ ਹੋਣ ਉਹਦੇ ਵਿੱਚੋਂ, ਜਿਹੜੇ ਸਾਡੇ ਟੀਚੇ ਨੇ ਉਹ ਤੈਅ ਹੋਣ ਤੋਂ ਬਾਅਦ ਹਰ ਇੱਕ ਟੀਚੇ ਲਈ ਕੀ ਕੰਮ ਨਿਕਲਦੇ ਨੇ, ਉਹ ਬੜੇ ਠੋਸ ਰੂਪ ਦੇ ਵਿੱਚ ਉਲੀਕੇ ਜਾਣੇ ਚਾਹੀਦੇ ਨੇ ਔਰ ਉਹ ਉਲੀਕ ਕੇ ਜਿਹੜੇ ਨੇ ਉਹ ਹੀ ਸਾਹਮਣੇ ਲਿਆਉਣੇ ਚਾਹੀਦੇ ਨੇ ਔਰ ਸੱਦਾ ਵੀ ਇਸ ਤਰ੍ਹਾਂ ਹੀ ਦੇਣਾ ਚਾਹੀਦਾ ਵੀ ਇਹ ਅਧਿਆਪਕ ਮੰਚ ਆਹ ਕੰਮ ਕਰੇਗਾ, ਆਹ ਇਸ ਤਰ੍ਹਾਂ ਕਰੇਗਾ, ਇਸ ਕਰਕੇ ਜੋ ਵੀ ਸਾਡਾ ਜਿਹੜਾ ਹਿੱਸਾ ਬਣਨਾ ਚਾਹੁੰਦਾ ਜਾਂ ਜੁੜਨਾ ਚਾਹੁੰਦਾ ਜਾਂ ਯੋਗਦਾਨ ਪਾ ਸਕਦਾ ਉਹ ਜੁੜੇ, ਤਾਂ ਅਗਲੇ ਨੂੰ ਵੀ ਸਪਸ਼ਟ ਹੋਏਗਾ ਕਿ ਮੈਂ ਕੀ ਕੰਮ ਕਰਨੇ ਨੇ, ਕੀ ਮੈਨੂੰ ਜ਼ਿੰਮੇਵਾਰੀ ਨਿਭਾਉਣੀ ਪੈਣੀ ਹੈ, ਤਾਂ ਉਹ ਜ਼ਿਆਦਾ ਸਾਫ਼ ਗੱਲ ਹੋ ਜਾਏਗੀ। ਇਸੇ ਤਰ੍ਹਾਂ ਹੀ ਜਿਵੇਂ ਕਈ ਚੀਜ਼ਾਂ ਨੇ, ਮੈਂ ਸਮਝਦਾ ਕਿ ਜਿਹੜੀ ਅੱਜ ਦਾ ਸਾਡਾ ਸੰਸਾਰ ਹੈ ਉਹਦੇ ਵਿੱਚ ਪਹਿਲਾਂ ਨਾਲੋਂ ਬੜਾ ਵੱਖਰਾ ਹੈ। ਪਹਿਲਾਂ ਇਹ ਹੁੰਦਾ ਸੀ ਕਿ ਜਿਹੜੀ ਸਾਰੇ ਸਮਾਜ ਦਾ ਸੰਗਠਨ ਸੀ ਜਾਂ ਇੱਕ ਤਰ੍ਹਾਂ ਨਾਲ ਉਹਦਾ ਚਲਾਉਣਾ ਸੀ, ਉਹ ਸਰਕਾਰ ਦਾ ਇੰਨਾ ਵੱਡਾ ਉਹਦੇ ਵਿੱਚ ਨਹੀਂ ਸੀ ਹੁੰਦਾ, ਰੋਲ ਨਹੀਂ ਸੀ ਹੁੰਦਾ। ਸਰਕਾਰਾਂ ਤੇ ਉੱਤੇ ਰਾਜਧਾਨੀਆਂ 'ਚ ਹੁੰਦੀਆਂ ਸੀ, ਵੱਡੇ ਜਿਹੇ ਪੱਧਰ 'ਤੇ ਕੁਝ ਕੁਝ ਫੈਸਲੇ ਜਿਹੇ ਹੁੰਦੇ ਹਨ। ਬਾਕੀ ਜਿਹੜਾ ਸਮਾਜ ਦਾ ਸਾਰਾ ਕਾਰ ਵਿਹਾਰ ਥੱਲੇ ਹੁੰਦਾ ਸੀ ਉਹ ਬਰਾ ਭਾਈਚਾਰੇ ਤੈਅ ਕਰਦੇ ਸਨ ਜਾਂ ਪਿੰਡਾਂ ਦੇ ਪਿੰਡ ਦਾ ਕੰਮ ਮਾਮਲੇ ਪਿੰਡ ਵਾਲੇ ਤੈਅ ਕਰਦੇ ਸਨ। ਹੁਣ ਜਿਹੜੇ ਯੁੱਗ 'ਚ ਅਸੀਂ ਲੰਘ ਰਹੇ ਹਾਂ, ਇਹਦੇ ਵਿੱਚ ਜਿਹੜਾ ਸਮਾਜ ਦਾ ਸਾਰਾ ਸੰਗਠਨ ਹੈ ਉਹਦੇ ਵਿੱਚ ਸਰਕਾਰ ਦਾ ਔਰ ਜੋ ਸਮਾਜ ਦੇ ਕਾਰਜ ਨੇ, ਸਮਾਜ ਦੇ ਕੰਮ ਨੇ, ਉਹਦੇ ਸਰਕਾਰ ਦਾ ਕੇਂਦਰੀ ਰੋਲ ਹੋ ਗਿਆ। ਹੁਣ ਕੋਈ ਵੀ ਜਿਹੜੀ ਨੀਤੀ ਹੈ, ਖਾਸ ਤੌਰ 'ਤੇ ਇਸ ਤਰ੍ਹਾਂ ਬੋਲੀ ਦੀ ਨੀਤੀ ਦਾ ਸਵਾਲ ਹੈ ਜਾਂ ਪੜ੍ਹਾਈ ਦੀ ਨੀਤੀ ਦਾ ਸਵਾਲ ਹੈ, ਓਨਾ ਚਿਰ ਉਹਨੂੰ ਅਸੀਂ ਕੋਈ ਵਧੀਆ ਨਤੀਜੇ ਨਹੀਂ ਕੱਢ ਸਕਦੇ ਜਾਂ ਵੱਡੇ ਵੱਡੇ ਟੀਚੇ ਹਾਸਲ ਨਹੀਂ ਕਰ ਸਕਦੇ, ਜਿੰਨਾ ਚਿਰ ਸਰਕਾਰ ਇਹ ਨਾ ਕਰੇ ਜਾਂ ਸਰਕਾਰ ਨੂੰ ਕਰਾਉਣ ਲਈ ਇਹ ਮਜਬੂਰ ਨਾ ਕੀਤਾ ਜਾਏ। ਤੇ ਪਹਿਲੀ ਗੱਲ ਤਾਂ ਇਹ ਵੇ ਕਿ ਸਰਕਾਰਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਸਰਕਾਰਾਂ ਕਰਨ, ਪਰ ਸਾਡੇ ਸਾਹਮਣੇ ਹੀ ਹੈ ਕਿ ਆਪਾਂ ਨੂੰ ਪਤਾ ਹੀ ਹੈ ਕਿ ਪੰਜਾਬੀ ਵਰਗੀਆਂ ਬੋਲੀਆਂ ਜਿਹੜੀਆਂ ਨੇ ਬੜੀਆਂ ਚੁਣੌਤੀਆਂ 'ਚੋਂ, ਸੰਕਟ 'ਚੋਂ ਲੰਘਦੀਆਂ ਪਈਆਂ ਨੇ, ਬੜਾ ਖੋਰਾ ਲੱਗ ਰਿਹਾ ਵੱਡਾ, ਹੋਰ ਬੋਲੀਆਂ ਦਾ ਗਲਬਾ ਹੈ। ਤੋ ਉਹ ਇਹਦਾ ਮਤਲਬ ਹੈ ਕਿ ਸਰਕਾਰ ਨੇ ਆਪਣਾ ਬਣਦਾ ਜਿਹੜਾ ਰੋਲ ਹੈ ਨਹੀਂ ਨਿਭਾਇਆ, ਭਾਵੇਂ ਸਰ ਉਹਦੇ ਕਾਰਨ ਪਿੱਛੇ ਕੁਝ ਵੀ ਹੋਵੇ, ਭਾਵੇਂ ਉਹਦੇ ਪਿੱਛੇ ਇਹ ਕਾਰਨ ਹੋਵੇ ਕਿ ਸਰਕਾਰਾਂ ਨੂੰ ਅਸਲ 'ਚ ਬੋਲੀ ਦੇ ਮਾਮਲਿਆਂ ਦਾ ਪੂਰਾ ਜਾਣਕਾਰੀ ਹੀ ਨਹੀਂ ਕਿ ਕਿਵੇਂ ਚੱਲਣਾ ਚਾਹੀਦਾ ਔਰ ਪੜ੍ਹਾਈ ਕਿਹੜੇ ਮਾਧਿਅਮ 'ਚ ਹੋਣੀ ਚਾਹੀਦੀ ਹੈ ਜਾਂ ਦੂਜੀ ਬੋਲੀ ਸਿੱਖਣ ਦਾ ਠੀਕ ਤਰੀਕਾ ਕੀ ਹੈ। ਤੋ ਇੱਕ ਤਾਂ ਜਾਣਕਾਰੀ ਦੀ ਘਾਟ ਵੀ ਵਜ੍ਹਾ ਹੋ ਸਕਦੀ, ਇਹ ਵੀ ਹੈ, ਜਾਣਕਾਰੀ ਵੀ ਬਥੇਰੀ ਘਾਟ ਘਾਟ ਵੀ ਬੜੀ ਹੈ, ਇਹ ਸਹੀ ਗੱਲ ਹੈ, ਪਰ ਨਿਰੀ ਜਾਣਕਾਰੀ ਦੀ ਘਾਟ ਵੀ ਨਹੀਂ ਕਿ ਬਿਲਕੁਲ ਹੀ ਪਤਾ ਨਾ ਹੋਵੇ, ਕਿਸੇ ਨੂੰ ਵੀ ਪਤਾ ਨਾ ਹੋਵੇ। ਤਾਂ ਬਥੇਰੇ ਲੋਕਾਂ ਨੂੰ ਹੁਣ ਜਿਹੜਾ ਪਿਛਲੇ ਬੜਿਆਂ ਸਾਲਾਂ ਤੋਂ ਇਹ ਗੱਲ ਚਾਰ ਚੁਫੇਰੇ ਸਮਾਜੀ ਸੰਚਾਰ ਮੀਡੀਆ ਮਾਧਿਅਮ ਦੇ ਰਾਹੀਂ ਜਾਂ ਹੋਰ ਢੰਗਾਂ ਦੇ ਰਾਹੀਂ ਸਰਕਾਰਾਂ ਦੇ ਕੰਨੀਂ ਪੈਂਦੀ ਹੈ, ਲਿਖਦੇ ਨੇ ਲੋਕ, ਅਖਬਾਰਾਂ 'ਚ ਲਿਖਦੇ ਨੇ, ਰਸਾਲਿਆਂ 'ਚ ਲਿਖਦੇ ਨੇ, ਭਾਸ਼ਣ ਦਿੰਦੇ ਨੇ, ਵੀਡੀਓ ਫਿਰਦੀਆਂ ਨੇ। ਤਾਂ ਬੜੀ ਸਰਕਾਰਾਂ ਨੂੰ ਪਤਾ ਵੀ ਇਸ ਗੱਲ ਦਾ, ਤਾਂ ਪਰ ਫਿਰ ਪਰ ਫਿਰ ਵੀ ਜੋ ਉਹਨਾਂ ਦੀ ਜ਼ਿੰਮੇਵਾਰੀ ਹੈ ਉਹ ਨਹੀਂ ਨਿਭਾਉਂਦੇ ਪਏ। ਤਾਂ ਦੂਜਾ ਤਰੀਕਾ ਫਿਰ ਕੀ ਹੈ? ਦੂਜਾ ਤਰੀਕਾ ਇਹ ਹੀ ਹੈ ਕਿ ਫਿਰ ਲੋਕ ਸਰਕਾਰਾਂ ਨੂੰ ਮਜਬੂਰ ਕਰਨ, ਭਾਈ ਤੁਹਾਡਾ ਇਹ ਕੰਮ ਬਣਦਾ, ਜਿਹੜੇ ਕੰਮ ਅਸੀਂ ਆਪ ਕਰ ਸਕਦੇ ਹਾਂ ਉਹ ਆਪ ਕਰੀਏ, ਜਿਹੜੇ ਜਿਹੜੇ ਸਰਕਾਰ ਹੀ ਕਰ ਸਕਦੀ ਹੈ, ਸਰਕਾਰ ਨਹੀਂ ਹੋ ਸਕਦੇ ਨੇ, ਉਹ ਸਰਕਾਰਾਂ ਤੋਂ ਕਰਾਈਏ। ਪਰ ਲੋਕ ਕਿਵੇਂ ਕਰਨਗੇ? ਲੋਕ ਤਾਂ ਕਰਨਗੇ ਉਹ ਕੰਮ ਜੇ ਉਹਨਾਂ ਨੂੰ ਲੱਗੇਗਾ ਵੀ ਇਹ ਸਾਡਾ ਕੰਮ ਹੈ ਜਾਂ ਸਾਡਾ ਕੰਮ ਬੜਾ ਜ਼ਰੂਰੀ ਹੈ। ਹੁਣ ਜੇ ਮੰਨ ਲਓ ਬੋਲੀ ਦੀ ਗੱਲ ਹੀ ਆਪਾਂ ਕਰੀਏ ਤਾਂ ਹਰ ਇੱਕ ਨੂੰ ਇੰਝ ਲੱਗਦਾ ਕਿ ਪੰਜਾਬੀ ਨਾਲ ਕੁਝ ਵੀ ਹੱਥ ਨਹੀਂ ਆਉਣਾ, ਪੰਜਾਬੀ ਨਾਲ ਨੌਕਰੀ ਨਹੀਂ ਮਿਲਣੀ, ਪੰਜਾਬੀ ਨਾਲ ਤੁਸੀਂ ਜਿਹੜੀ ਹੈ ਤੁਹਾਨੂੰ ਬਹੁਤੇ ਜਿਹੜੇ ਨੇ ਲਾਭ ਵਾਲੇ, ਵਕਾਰ ਵਾਲੇ ਰੁਜ਼ਗਾਰ ਨੇ, ਅਫਸਰੀ ਵਾਲੇ ਜਿਹੜੇ ਥਾਂ ਨੇ, ਉਹ ਨਹੀਂ ਮਿਲ ਸਕਦੀਆਂ। ਤਾਂ ਉਹ ਸਮਝਦਾ ਕਿ ਅੰਗਰੇਜ਼ੀ ਨਾਲ ਸਾਰਾ ਹੋਣਾ ਹੈ ਜਾਂ ਹੁਣ ਹਿੰਦੀ ਦਾ ਥੋੜ੍ਹਾ ਜਿਹੜਾ ਆ ਉਹ ਵੀ ਪ੍ਰਭਾਵ ਵੱਧ ਗਿਆ। ਤਾਂ ਬੰਦੇ ਦੀ ਮਾਨਸਿਕਤਾ ਇਹੋ ਜਿਹੀ ਬਣੀ ਹੋਈ ਹੈ, ਪਰ ਉਹ ਉਹ ਉਹਦਾ ਕਾਰਨ ਉਹ ਬੰਦਾ ਨਹੀਂ ਹੈ ਕਿ ਉਹਨੇ ਆਪਣੀ ਇੱਕ ਮਾਨਸਿਕਤਾ ਇਹੋ ਜਿਹੀ ਬਣਾ ਲਈ ਹੈ। ਉਹਦਾ ਕਾਰਨ ਇਹ ਵੇ ਕਿ ਵੱਡਾ ਕਾਰਨ ਇਹ ਵੇ ਕਿ ਚਾਰ ਚੁਫੇਰੇ ਜਦੋਂ ਗਲਬਾ ਆ ਜਿਹੜੀ ਬੋਲੀ ਦਾ, ਜੋ ਤੁਹਾਨੂੰ ਮਤਲਬ ਕਲਰਕ ਵੀ ਤੁਸੀਂ ਨਹੀਂ ਲੱਗ ਸਕਦੇ ਜੇ ਤੁਹਾਨੂੰ ਅੰਗਰੇਜ਼ੀ ਨਹੀਂ ਆਉਂਦੀ ਪੰਜਾਬ 'ਚ, ਤਾਂ ਬੰਦਾ ਇਹ ਸੋਚੇਗਾ ਵੀ ਮੈਂ ਕਲਰਕ 'ਤੇ ਲੱਗਣਾ ਅੰਗਰੇਜ਼ੀ ਨਾਲ, ਤਾਂ ਮੈਂ ਅੰਗਰੇਜ਼ੀ ਵੱਲ ਜਾਵਾਂ। ਹੁਣ ਇਹ ਤਾਂ ਹਰ ਇੱਕ ਨੂੰ ਇਸ ਗੱਲ ਦੀ ਤਾਂ ਸਮਝ ਨਹੀਂ ਹੁੰਦੀ ਵੀ ਅੰਗਰੇਜ਼ੀ ਸਿੱਖਣ ਦਾ ਠੀਕ ਤਰੀਕਾ ਕੀ ਹੈ ਜਾਂ ਪੜ੍ਹਾਈ ਦੇ ਮਾਧਿਅਮ ਦਾ ਠੀਕ ਹੈ, ਹਰ ਇੱਕ ਸਧਾਰਨ ਬੰਦੇ ਤੋਂ ਆਪਾਂ ਆਸ ਨਹੀਂ ਕਰ ਸਕਦੇ। ਤੋ ਇਸ ਕਰਕੇ ਸਾਡਾ ਜਿਹੜਾ ਜਦੋਂ ਸਰਕਾਰਾਂ ਜ਼ਿੰਮੇਵਾਰ ਨਹੀਂ ਹੁੰਦੀਆਂ ਜਾਂ ਠੀਕ ਨੀਤੀਆਂ 'ਤੇ ਨਹੀਂ ਚੱਲਦੀਆਂ ਹੁੰਦੀਆਂ, ਤਾਂ ਫਿਰ ਲੋਕ ਲੋਕ ਦਬਾਅ ਨਾਲ ਹੀ ਜਿਹੜਾ ਉਹ ਕੰਮ ਕੀਤਾ ਜਾ ਸਕਦਾ। ਅਤੇ ਲੋਕ ਦਬਾਅ ਤਾਂ ਬਣਦਾ ਹੈ ਜੇ ਲੋਕਾਂ ਦਾ ਕਿਸੇ ਵਿਚਾਰ ਦੇ ਉੱਤੇ ਕਾਇਲ ਹੋ ਜਾਣ ਲੋਕ ਕਿਸੇ ਵਿਚਾਰ ਦੇ ਵੀ ਹਾਂ, ਇਹ ਸਾਡਾ ਕੰਮ ਬਣਦਾ ਔਰ ਇਹ ਜ਼ਰੂਰੀ ਕੰਮ ਹੈ। ਮਿਸਾਲ ਲਈ ਜੇ ਲੋਕਾਂ ਨੂੰ ਜਿੰਨਾ ਚਿਰ ਲੋਕ ਇਹ ਕਾਇਲ ਨਹੀਂ ਹੁੰਦੇ ਵੀ ਪੜ੍ਹਾਈ ਕਾਮਯਾਬੀ ਨਾਲ ਜਿਹੜੀ maa boli 'ਚ ਕੀਤੀ ਜਾ ਸਕਦੀ ਹੈ, ਤਾਂ ਲੋਕ ਟੁਰਨਗੇ ਨਹੀਂ। ਇਸ ਗੱਲ ਦੇ ਉੱਤੇ ਆਪਾਂ ਲੋਕਾਂ ਨੂੰ ਇਕੱਠੇ ਨਹੀਂ ਕਰ ਸਕਦੇ। ਜਾਂ ਜਿੰਨਾ ਜਿੰਨਾ ਚਿਰ ਲੋਕਾਂ ਨੂੰ ਇਹ ਪਤਾ ਨਹੀਂ ਲੱਗਦਾ ਵੀ ਹੋਰ ਬੋਲੀ ਸਿੱਖਣ ਦਾ ਠੀਕ ਤਰੀਕਾ ਇਹ ਵੇ ਕਿ maa boli 'ਚ ਪੜ੍ਹਾਈ ਕਰੋ ਔਰ ਹੋਰ ਬੋਲੀ ਨੂੰ ਜਿਹੜਾ ਬਾਅਦ ਦੇ ਵਿੱਚ ਤੁਸੀਂ ਇੱਕ ਵਿਸ਼ੇ ਵਜੋਂ ਸਿੱਖੋ, ਤਾਂ ਜਿੰਨਾ ਚਿਰ ਇਹ ਕਾਇਲ ਨਹੀਂ ਲੋਕਾਂ ਨੂੰ ਕਰ ਲੈਂਦੇ, ਉਹ ਉਸ ਵਿਚਾਰ ਦੇ ਉੱਤੇ ਆਉਣਗੇ ਨਹੀਂ ਔਰ ਆਪਾਂ ਇਕੱਠੇ ਵੀ ਨਹੀਂ ਕਰ ਸਕਾਂਗੇ ਔਰ ਕੋਈ ਦਬਾਅ ਨਹੀਂ ਬਣਾ ਸਕਾਂਗੇ। ਤੋ ਇਸ ਕਰਕੇ ਜਿਹੜਾ ਕਿਉਂਕਿ ਕੰਮ ਬਹੁਤੇ ਜਿਹੜੇ ਨੇ ਉਹ ਸਰਕਾਰਾਂ ਰਾਹੀਂ ਹੁੰਦੇ ਨੇ, ਨੀਤੀਆਂ ਦਾ ਸਵਾਲ ਹੈ ਅੱਜ ਦੇ ਜ਼ਮਾਨੇ 'ਚ, ਤਾਂ ਸਰਕਾਰਾਂ ਅੱਜ ਦੀਆਂ ਜਿਹੜੀਆਂ ਸਾਡੀਆਂ ਨੇ ਆਪਣੇ ਆਪ ਕਰਦੀਆਂ ਨਹੀਂ, ਤਾਂ ਫਿਰ ਲੋਕਾਂ ਰਾਹੀਂ ਕਰਾਉਣੇ ਨੇ। ਤਾਂ ਲੋਕਾਂ ਰਾਹੀਂ ਤਾਂ ਹੀ ਕਰਾ ਸਕਾਂਗੇ ਜੇ ਲੋਕਾਂ ਦੇ ਅੰਦਰ ਇਹ ਆਪਾਂ ਵਿਚਾਰ ਬਣਾ ਲਵਾਂਗੇ, ਕਾਇਲ ਕਰ ਲਵਾਂਗੇ। ਚੇਤਨਾ, ਜਿਹਨੂੰ ਆਪਾਂ ਚੇਤਨਾ ਦਾ ਪਸਾਰ ਆਉਂਦੇ ਹਾਂ, ਵੀ ਚੇਤਨਾ ਦਾ ਪਸਾਰ ਹੋ ਜਾਏਗਾ, ਲੋਕਾਂ ਦੀ ਚੇਤਨਾ ਇਸ ਪੱਧਰ 'ਤੇ ਪਹੁੰਚ ਜਾਏਗੀ, ਸਾਡਾ ਪੰਜਾਬੀ ਬਗੈਰ ਗੁਜ਼ਾਰਾ ਨਹੀਂ। ਆਮ ਤੌਰ 'ਤੇ ਕੀ ਹੁੰਦਾ ਹੈ ਕਿ ਜਿਵੇਂ ਆਪਾਂ ਵੇਖਦੇ ਹੀ ਹਾਂ ਕਿ ਜਦੋਂ ਬੋਲੀ ਦੀ ਗੱਲ ਹੁੰਦੀ ਹੈ ਤੇ ਇਹ ਗੱਲ ਹੁੰਦੀ ਹੈ ਵੀ ਇਹ ਸਾਡੀ ਪਛਾਣ ਹੈ, ਸਾਡਾ ਵਿਰਸਾ ਹੈ, ਸਾਡਾ ਜਿਹੜੀ ਸਾਡਾ ਸਾਡੀ ਆਪਣੀ ਭਾਸ਼ਾ ਹੈ। ਤੋ ਇਸ ਤਰ੍ਹਾਂ ਦੀਆਂ ਭਾਵਨਾ ਦੀਆਂ ਪੱਧਰ ਦੀਆਂ ਗੱਲਾਂ ਜ਼ਿਆਦਾ ਹੁੰਦੀਆਂ ਨੇ। ਇਸ ਕਰਕੇ ਉਹ ਜ਼ਿਆਦਾ ਲੋਕਾਂ ਨੂੰ ਕਾਇਲ ਵੀ ਨਹੀਂ ਕਰ ਸਕਦੀਆਂ ਭਾਵਨਾ ਦੀ ਪੱਧਰ ਦੀਆਂ ਗੱਲਾਂ। ਲੋਕ ਅਗਲੇ ਨੇ ਤਾਂ ਨੌਕਰੀ ਲੈਣੀ ਹੈ ਜਾਂ ਉਹਨੂੰ ਰੋਟੀ ਦਾ ਸਵਾਲ ਹੈ। ਤਾਂ ਇਸ ਕਰਕੇ ਜਿਹੜੀ ਲੋੜ ਹੈ ਸਾਨੂੰ ਲੈ ਕੇ ਜਾਣ ਦੀ ਲੋਕਾਂ ਦੇ ਵਿੱਚ ਇਹ ਗੱਲ ਬਾਰ-ਬਾਰ ਕਿ ਸਵਾਲ ਭਾਵਨਾ ਜਾਂ ਪਛਾਣ ਦਾ ਜਾਂ ਖਾਲੀ ਭਾਵਨਾ ਦਾ ਮਾਮਲਾ ਨਹੀਂ ਹੈ। maa boli ਤੋਂ ਬਿਨਾਂ ਕਿਸੇ ਖੇਤਰ ਦੇ ਵਿੱਚ ਵੀ ਅੱਗੇ ਨਹੀਂ ਵਧਿਆ ਜਾ ਸਕਦਾ, ਚਾਹੇ ਉਹ ਪੜ੍ਹਾਈ ਦਾ ਖੇਤਰ ਹੋਵੇ, ਜਿਹੜੀ ਮੂਲ ਹੈ। ਅੱਜ ਅੱਜ ਦੇ ਯੁੱਗ ਵਿੱਚ ਤੁਸੀਂ ਕਿਸੇ ਖੇਤਰ 'ਚ ਅੱਗੇ ਨਹੀਂ ਵਧ ਸਕਦੇ ਜਿੰਨਾ ਚਿਰ ਤੁਹਾਡੀ ਪੜ੍ਹਾਈ ਠੀਕ ਨਹੀਂ, ਔਰ ਠੀਕ ਪੜ੍ਹਾਈ maa boli ਬਿਨਾਂ ਹੋ ਹੀ ਨਹੀਂ ਸਕਦੀ। ਇਹ ਸਾਰੀ ਦੁਨੀਆ ਦੀ ਖੋਜ ਦੱਸਦੀ ਹੈ, ਸਿਆਣਿਆਂ ਦੀਆਂ ਜਿਹੜੀਆਂ ਮਾਹਰਾਂ ਦੀਆਂ ਰਾਇਆਂ ਨੇ ਉਹ ਵੀ ਇਹ ਆਂਹਦੀਆਂ ਨੇ। ਸਾਰੀ ਕਾਮਯਾਬ ਦੁਨੀਆ ਜਿਹੜੀ ਹੈ ਉਹ ਇਹੀ ਕਰਦੀ ਹੈ ਵੀ maa boli ਪੜ੍ਹਾਉਂਦੀ ਹੈ। ਜਿਹੜੀ ਨਹੀਂ ਪੜ੍ਹਾਉਂਦੀ maa boli 'ਚ, ਉਹ ਕਾਮਯਾਬ ਵੀ ਹੈ ਨਹੀਂ, ਉਹ ਪਛੜੀ ਹੋਈ ਹੈ, ਬਹੁਤ ਪਿੱਛੇ ਵੇ, ਬੜੇ ਸੰਕਟਾਂ 'ਚ ਹੈ, ਉਹਨੂੰ ਬੜੇ ਘਾਟੇ ਪੈਂਦੇ ਨੇ ਪਏ, ਜਿਵੇਂ ਸਾਨੂੰ ਪਏ ਪੈਂਦੇ ਨੇ। ਤਾਂ ਉਹ ਇਹ ਗੱਲ ਜਿਹੜੀ ਹੈ ਪਤਿਆਈ ਹੋਈ ਔਰ ਬਿਲਕੁਲ ਸਾਬਤ ਹੈ। ਤਾਂ ਸਵਾਲ ਇਹ ਹੈ ਕਿ ਇਹਨਾਂ ਗੱਲਾਂ ਨੂੰ ਅੰਕੜਿਆਂ ਸਮੇਤ, ਤੱਥਾਂ ਸਮੇਤ ਆਪਾਂ ਲੋਕਾਂ ਦੇ ਵਿੱਚ ਲੈ ਕੇ ਜਾਈਏ। ਤੇ ਇੱਕ ਕਿਸਮ ਦਾ ਸਾਡਾ ਕੰਮ ਜਿਹੜਾ ਫਿਰ ਹੋ ਗਿਆ, ਉਹ ਚੇਤਨਾ ਪਸਾਰ ਦਾ ਕੰਮ ਹੋ ਗਿਆ। ਇਹਨੂੰ ਕਿਵੇਂ ਕਰਨਾ ਹੈ, ਕਿਸ ਤਰ੍ਹਾਂ ਕੀਤਾ ਜਾਣਾ ਹੈ, ਤਾਂ ਇਹ ਇਹ ਸਾਰੇ ਸਾਡੇ ਜਿਹੜੇ ਨੇ ਕਦਮ, ਕਿਹੜੇ ਕਦਮ ਅਸੀਂ ਇਹਦੇ ਵਾਸਤੇ ਚੁੱਕ ਸਕਦੇ ਹਾਂ, ਇਹ ਤੈਅ ਕਰਨ ਦੀ ਲੋੜ ਹੈ। ਤੋ ਮੂਲ ਰੂਪ 'ਚ ਮੋਟੀ ਗੱਲ ਇਹ ਹੈ ਕਿ ਆਪਾਂ ਆਪਣੇ ਕਾਰਜ ਤੈਅ ਕਰੀਏ ਔਰ ਉਹ ਜਿਹੜੇ ਕਾਰਜ ਨੇ ਉਹਨਾਂ ਕਾਰਜਾਂ ਨੂੰ ਫਿਰ ਕਰਨ ਵਾਸਤੇ ਸਾਨੂੰ ਕੀ ਕ- ਜਿਹੜੇ ਕਦਮ ਚੁੱਕਣ ਦੀ ਲੋੜ ਹੈ, ਉਹ ਕਦਮ ਚੁੱਕੀਏ। ਔਰ ਕੁਝ ਚੀਜ਼ਾਂ ਤਾਂ ਇਹੋ ਜਿਹੀਆਂ ਨੇ ਜਿਹੜੀਆਂ ਬੜੀਆਂ ਵਿਅਕਤੀਗਤ ਪੱਧਰ 'ਤੇ ਵੀ ਹੋ ਸਕਦੀਆਂ ਨੇ।
ਮੈਂ ਸਮਝਦਾ ਕਿ ਮੇਰਾ ਇੱਕ ਸੁਝਾਅ ਵੀ ਹੈ ਕਿ ਇੱਕ ਮਰਿਆਦਾ ਵੀ ਜਿਹੜਾ ਅਧਿਆਪਕ ਮੰਚ ਦੇ ਮੈਂਬਰ ਹੋਣ, ਉਹਨਾਂ ਲਈ ਇੱਕ ਮਰਿਆਦਾ ਵੀ ਤੈਅ ਕੀਤੀ ਜਾਏ ਵੀ ਇਹ ਕੰਮ ਉਹ ਪੰਜਾਬੀ ਦੇ ਜ਼ਰੂਰ ਕਰਨਗੇ ਜਿਹੜੇ ਜਿਹੜੇ ਉਹ ਆਪ ਕਰ ਸਕਦੇ ਨੇ। ਮਿਸਾਲ ਲਈ ਹੁਣ ਹਰ ਇੱਕ ਬੰਦਾ ਆਪਣੇ ਘਰ ਦੇ ਸਾਹਮਣੇ ਜਿਹੜਾ ਨਾਂ ਹੈ ਉਹ ਗੁਰਮੁਖੀ ਗੁਰਮੁਖੀ 'ਚ ਲਿਖ ਸਕਦਾ, ਉਹਨੂੰ ਕੋਈ ਕੋਈ ਰੋਕ ਨਹੀਂ ਸਕਦਾ, ਨਾ ਕੋਈ ਉਹਨੂੰ ਮਜਬੂਰ ਕਰਦਾ ਵੀ ਤੂੰ ਕਿਸੇ ਹੋਰ ਬੋਲੀ 'ਚ ਲਿਖ। ਅਤੇ ਜੇ ਪੰਜਾਬੀ ਅਧਿਆਪਕ ਮੰਚ ਦਾ ਮੈਂਬਰ ਆਪਣੇ ਘਰ ਦੇ ਸਾਹਮਣੇ ਆਪਣਾ ਨਾਂ ਲਿਖੇਗਾ ਤਾਂ ਆਂਢ ਗੁਆਂਢ 'ਚ ਵੀ ਜਿਹੜੀ ਹੈ ਇਸ ਤਰ੍ਹਾਂ ਹੀ ਗੱਲ ਹੌਲੀ ਹੌਲੀ ਫੈਲਦੀ ਹੈ ਔਰ ਜਿਹੜੀ ਹੈ ਦੂਜਿਆਂ ਨੂੰ ਵੀ ਲੱਗੇਗਾ ਕਿ ਹਾਂ, ਇਹ ਚੀਜ਼ ਠੀਕ ਹੈ ਜੀ, ਇਹ ਕਰਨਾ ਚਾਹੀਦਾ, ਲਿਖਣਾ ਚਾਹੀਦਾ। ਅਤੇ ਦੂਜੀ ਗੱਲ ਇਹ ਵੀ ਹੈ ਕਿ ਜਿਹੜਾ ਬੰਦਾ ਆਪਣੇ ਘਰ ਦੇ ਸਾਹਮਣੇ ਆਪਣਾ ਨਾਂ ਨਹੀਂ ਗੁਰਮੁਖੀ 'ਚ ਲਿਖ ਸਕਦਾ, ਉਹਦੇ ਤੋਂ ਆਪਾਂ ਬਹੁਤੀ ਪੰਜਾਬੀ 'ਚ ਬਾਰੇ ਇੱਕ ਯੋਗਦਾਨ ਦੀ ਬਹੁਤੀ ਆਸ ਵੀ ਨਹੀਂ ਕਰ ਸਕਦੇ। ਅਤੇ ਇੱਕ ਕੁਝ ਮਰਿਆਦਾ ਜਿਹੀ ਵੀ, ਜਿਵੇਂ ਪੰਜਾਬੀ ਅਧਿਆਪਕ ਦਾ ਮੈਂ ਮੰਚ ਦਾ ਮੈਂਬਰ ਹੈ, ਆਪਣੇ ਕਾਰਡ ਸ਼ਾਰਟ ਜੋ ਵੀ ਸੱਦੇ ਪੱਤਰ ਨੇ ਉਹ ਗੁਰ ਪੰਜਾਬੀ 'ਚ ਲਿਖੇ, ਗੁਰਮੁਖੀ 'ਚ ਲਿਖੇ। ਅਤੇ ਇਹੋ ਜਿਹੀ ਕੋਈ ਛੋਟੇ ਛੋਟੇ ਦੋ ਚਾਰ ਜਿਹੜੇ ਕੰਮ ਨੇ ਵਿਹਾਰ ਦੇ ਵਿੱਚ ਉਹ ਤੈਅ ਵੀ ਕਰ ਦਿੱਤੇ, ਮੈਂ ਨਾ ਮਰਿਆਦਾ ਵੀ ਤੈਅ ਹੋਣੀ ਚਾਹੀਦੀ ਹੈ ਕਿ ਇਹ ਕੰਮ ਤਾਂ ਪੰਜਾਬੀ ਅਧਿਆਪਕ ਮੰਚ ਦਾ ਬੰ ਜਿਹੜਾ ਹਿੱਸਾ ਆ ਉਹ ਕਰੇਗਾ ਹੀ ਕਰੇਗਾ, ਨਹੀਂ ਤਾਂ ਫਿਰ ਉਹ ਪੰਜਾਬੀ ਅਧਿਆਪਕ ਮੰਚ ਦਾ ਹਿੱਸਾ ਨਹੀਂ ਬਣ ਸਕਦਾ। ਤਾਂ ਵਿਅਕਤੀਗਤ ਪੱਧਰ 'ਤੇ ਕਈ ਕੁਝ ਹੋ ਸਕਦਾ, ਜਿਵੇਂ ਤੁਸੀਂ ਫੇਸਬੁੱਕ ਦੀ ਵਰਤੋਂ ਕਰਦੇ ਹੋ, ਵਟਸਐਪ ਦੀ ਵਰਤੋਂ ਕਰਦੇ ਹੋ, ਹੋਰ ਜਿੰਨਾ ਮੱਕੜ ਜਾਲ ਦੀ ਵਰਤੋਂ ਕਰਦੇ ਹੋ, ਤਾਂ ਉਹਦੇ ਉੱਤੇ ਜਿੰਨੀ ਆਪਾਂ ਪੰਜਾਬੀ ਦੀ ਵਰਤੋਂ ਕਰਾਂਗੇ ਉਹਨਾਂ ਕੋਲ ਅੰਕੜੇ ਵੀ ਜਾਣਗੇ। ਜਿਵੇਂ ਏ ਆਈ ਦੀ ਗੱਲ ਹੁੰਦੀ ਹੈ ਕਿ ਪੰਜਾਬੀ ਦਾ ਡੇਟਾ ਅੰਕੜੇ ਨਹੀਂ ਮਿਲਦੇ, ਅਤੇ ਜੋ ਸਾਰੇ ਲੋਕ ਪੰਜਾਬੀ ਜ਼ਿਆਦਾ ਤੋਂ ਜ਼ਿਆਦਾ ਵਰਤੋਂ ਕਰਨਗੇ ਤਾਂ ਆਪਣੇ ਆਪ ਉਹਨਾਂ ਕੋਲ ਜਿਹੜਾ ਅੰਕੜੇ ਵੀ ਇਕੱਠੇ ਹੋ ਜਾਣਗੇ। ਇੱਕ ਮੈਂ ਹੋਰ ਸੋਚਦਾ ਕਿ ਜਿਹੜੀ ਕੰਮ ਸਾਡੇ ਕੰਮਾਂ ਦੇ ਵਿੱਚ ਇਹ ਵੀ ਸ਼ਾਮਲ ਹੋਵੇਗਾ ਕਿ ਜਿਹੜੇ ਪੰਜਾਬੀ ਦੇ ਅਧਿਆਪਕ ਨੇ ਉਹਨਾਂ ਦੀਆਂ ਕੰਮ ਦੀਆਂ ਹਾਲਤਾਂ ਕੀ ਨੇ ਜਾਂ ਨੌਕਰੀ ਦੀਆਂ ਹਾਲਤਾਂ ਕੀ ਨੇ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਵੀ ਸਾਨੂੰ ਤੈਅ ਕਰਨੀਆਂ ਪੈਣਗੀਆਂ, ਪਤਾ ਲਾਉਣਾ ਪਏਗਾ ਜਾਂ ਸਾਨੂੰ ਪਤਾ ਜਾਣਕਾਰੀ ਲੈਣੀ ਪਏਗੀ ਕਿਆ ਔਕੜਾਂ ਨੇ, ਅਤੇ ਉਹਨਾਂ ਨੂੰ ਠੋਸ ਰੂਪ ਦੇ ਵਿੱਚ ਦਰਜ ਕਰਕੇ, ਅੰਕਿਤ ਕਰਕੇ ਅਤੇ ਉਹਨਾਂ ਦੇ ਉੱਤੇ ਕੀ ਕਦਮ ਹੋ ਸਕਦੇ ਨੇ। ਇੱਕ ਮੈਂ ਸਮਝਦਾ ਕਿ ਪੰਜਾਬੀ ਅਧਿਆਪਕ ਮੰਚ ਨੂੰ ਇੱਕ ਆਪਣਾ ਨਾ ਮੱਕੜ ਜਾਲ ਪੰਨਾ ਜ਼ਰੂਰ ਬਣਾਉਣਾ ਚਾਹੀਦਾ। ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜੀ ਹੈ ਵਟਸਐਪ ਰਾਹੀਂ ਛੋਟੀਆਂ ਮੋਟੀਆਂ ਗੱਲਾਂ ਹੋ ਸਕਦੀਆਂ ਨੇ, ਬਹੁਤੀ ਲੰਬੀ ਗੱਲ ਨਹੀਂ ਹੁੰਦੀ, ਔਰ ਵਟਸਐਪ ਦੇ ਉਸ ਤਰ੍ਹਾਂ ਦੀ ਨਾ ਸਮੱਗਰੀ ਪਾਈ ਜਾ ਸਕਦੀ ਹੈ ਜਿਵੇਂ ਪੰਨੇ ਦੇ ਉੱਤੇ ਪਾਈ ਜਾ ਸਕਦੀ ਹੈ। ਤੇ ਇਹਦੇ ਬਾਰੇ ਸੋਚਣਾ ਚਾਹੀਦਾ ਕਿ ਉਹ ਬੜਾ ਕੰਮ ਐਡਾ ਔਖਾ ਵੀ ਨਹੀਂ ਹੈ, ਔਰ ਉਹ ਮੈਂ ਸਮਝਦਾ ਕਿ ਉਹ ਤਾਂ ਕੰਮ ਚੱਲ ਸਕਦਾ ਜਿਹੜਾ ਪੰਨਾ ਬਣਾਉਣ ਦਾ, ਉਹ ਜਾਂ ਤਾਂ ਕੋਈ ਇੱਕ ਦੋ ਬੰਦੇ ਜਿਹੜੇ ਨੇ ਬਿਲਕੁਲ ਕੁੱਲ ਵਕਤੀ ਇਸ ਕੰਮ ਦੇ ਵਿੱਚ ਲੱਗਣ, ਜਾਂ ਫਿਰ ਇਹ ਆ ਕਿ ਕੋਈ ਕਰਿੰਦਾ ਥੋੜ੍ਹੇ ਖਰਚਾ ਦੇ ਕੇ ਰੱਖਿਆ ਜਾਏ। ਦਫ਼ਤਰ ਦਾ ਕੰਮ ਜਿਹੜਾ ਕਿਤੇ ਕੋਈ ਇੱਕ ਕੰਪਿਊਟਰ ਕੁਰਸੀ ਕਿਤੇ ਲਾ ਕੇ, ਉਹ ਥਾਂ ਦੀ ਕੋਈ ਦਿੱਕਤ ਨਹੀਂ, ਥਾਂ ਮਿਲ ਜਾਏਗਾ ਅਤੇ ਕਿਤੇ ਬਹਿ ਜਾਏ ਅਤੇ ਉਹਨੂੰ ਮਹੀਨਾਵਾਰ ਆਪਾਂ ਕੋਈ ਉਹ ਸਮਾਂ ਦੇ ਅਤੇ ਉਹਨੂੰ ਇੱਕ ਪੰਨਾ ਤਿਆਰ ਹੋ ਜਾਏ ਜਿਹਦੇ ਵਿੱਚ ਕਈ ਕੁਝ ਹੋ ਸਕਦਾ ਹੈ। ਮੈਂ ਮੈਨੂੰ ਇੰਝ ਲੱਗਦਾ ਕਿ ਹਾਲੀ ਸਾਰੇ ਪੰਜਾਬੀ ਅਧਿਆਪਕਾਂ ਨੂੰ ਇਹ ਵੀ ਨਹੀਂ ਪਤਾ ਕਿ ਪੰਜਾਬੀ ਦੇ ਵਿੱਚ ਜਿਹੜੀਆਂ ਨੇ ਕਿਹੜੇ ਕਿਹੜੇ ਕੋਸ਼ ਨੇ, ਕਿਹੜੀਆਂ ਕਿਹੜੀਆਂ ਵਿਆਕਰਨਾਂ ਨੇ, ਕਿਹੜੇ ਕਿਹੜੇ ਸਰੋਤ ਨੇ, ਵਿਗਿਆਨ ਦੀਆਂ ਕਿਹੜੀਆਂ ਕਿਹੜੀਆਂ ਕਿਤਾਬਾਂ ਨੇ, ਜਾਂ ਵੱਖ ਵੱਖ ਵਿਸ਼ਿਆਂ ਦੀਆਂ ਕਿਹੜੀਆਂ ਕਿਹੜੀਆਂ ਜਿਹੜੀਆਂ ਨੇ ਸਮੱਗਰੀ ਮਿਲਦੀ ਹੈ, ਪੋਥੀਆਂ ਮਿਲਦੀਆਂ ਨੇ, ਮਤਲਬ ਕਿਤਾਬਾਂ ਮਿਲਦੀਆਂ ਨੇ। ਤਾਂ ਇਹੋ ਜਿਹੀ ਜਾਣਕਾਰੀ ਜਿਹੜੀ ਹੈ ਥੋੜ੍ਹੇ ਥੋੜ੍ਹੇ ਤੋਂ ਸ਼ੁਰੂ ਕਰਕੇ, ਜਿਵੇਂ ਮਿਸਾਲ ਲਈ ਜਿਵੇਂ ਕੋਸ਼ ਦੀ ਵਰਤੋਂ ਹਰ ਕੋਈ ਕਰਦਾ ਡਿਕਸ਼ਨਰੀ ਦੀ, ਤਾਂ ਪਹਿਲਾਂ ਕੋਸ਼ਾਂ ਨੂੰ ਦੱਸਿਆ ਜਾਵੇ ਆਹ ਪੰਜਾਬੀ ਅੰਗਰੇਜ਼ੀ ਕੋਸ਼ ਮਿਲਦੇ ਨੇ, ਆਹ ਅੰਗਰੇਜ਼ੀ ਪੰਜਾਬੀ ਮਿਲਦੇ ਨੇ, ਆਹ ਪੰਜਾਬੀ ਪੰਜਾਬੀ ਮਿਲਦੇ ਨੇ, ਔਰ ਆਹ ਜਿਹੜੇ ਨੇ ਸਾਨੂੰ ਬਿਜਲਈ ਰੂਪ 'ਚ ਵੀ ਮਿਲ ਜਾਂਦੇ ਨੇ, ਆਹ ਜਿਹੜੇ ਨੇ ਕਿਤਾਬੀ ਰੂਪ 'ਚ ਮਿਲਦੇ ਨੇ। ਤਾਂ ਇਹੋ ਜਿਹੀਆਂ ਜਾਣਕਾਰੀਆਂ ਪੰਜਾਬੀ ਬਾਰੇ ਇੱਕ ਪੰਨੇ ਦੇ ਉੱਤੇ ਜਿਹੜੀਆਂ ਇੱਕ ਥਾਂ 'ਤੇ, ਕੋਈ ਇਹੋ ਜਿਹਾ ਥਾਂ ਹੈ ਨਹੀਂ ਹਾਲੇ ਮੈਨੂੰ ਦਿਸਦਾ ਕਿ ਜਿੱਥੇ ਪੰਜਾਬੀ ਬੋਲੀ ਬਾਰੇ ਇਸ ਤਰ੍ਹਾਂ ਦੀ ਜਾਣਕਾਰੀ ਇੱਕ ਬੜੀ ਸਮੁੱਚੇ ਰੂਪ 'ਚ ਜਾਂ ਵਿਸਤਾਰ ਦੇ ਵਿੱਚ ਮਿਲ ਸਕ ਮਿਲਦੀ ਹੋਵੇ, ਜਿਹੜੀ ਅਧਿਆਪਨ ਨਾਲ ਸੰਬੰਧਿਤ ਹੈ, ਪੜ੍ਹਾਈ ਨਾਲ ਸੰਬੰਧਿਤ ਹੈ ਪੰਜਾਬੀ ਦੇ ਨਾਲ। ਤਾਂ ਇਹੋ ਜਿਹਾ ਪੰਨਾ ਆਪਾਂ ਨੂੰ ਇੱਕ ਬਣਾਉਣਾ ਚਾਹੀਦਾ ਹੈ ਔਰ ਮੇਰਾ ਸੁਝਾਅ ਹੈ ਕਿ ਉਹਦੇ ਵਾਸਤੇ ਆਪਾਂ ਇੱਕ ਵਿਅਕਤੀ ਰੱਖੀਏ ਔਰ ਕੰਪਿਊਟਰ ਸ਼ੰਪਿਊਟਰ ਹੋਵੇ। ਇੰਨੇ ਜਿੰਨੇ ਜੀਅ ਜੁੜੇ ਨੇ ਪੰਜਾਬੀ ਮੰਚ ਦੇ ਨਾਲ, ਥੋੜ੍ਹੇ ਥੋੜ੍ਹੇ ਯੋਗਦਾਨ ਦੇ ਨਾਲ, ਕੋਈ ਬਹੁਤਾ ਵੱਡਾ ਖਰਚਾ ਹੈ ਨਹੀਂ ਹੈ, ਪਰ ਉਹਦੇ ਨਾਲ ਕੰਮ ਜਿਹੜਾ ਉਹ ਜ਼ਿਆਦਾ ਹੋ ਜਾਂਦਾ ਹੈ। ਬਾਕੀ ਜਿਹੜੀ ਗੱਲ ਸੋਚਣ ਵਾਲੀ, ਸੰਗਠਨ ਦਾ ਰੂਪ ਕੀ ਹੋਏਗਾ, ਉਹ ਮੈਂ ਸਮਝਦਾ ਕਿ ਜਿਹੜੇ ਜਿਵੇਂ ਮੈਂ ਆਖਿਆ ਕਿ ਇੱਕ ਕਮੇਟੀ ਹੋਵੇ, ਜਿਹੜੀ ਸੰਗਠਨ ਕਮੇਟੀ ਆਰਜ਼ੀ, ਉਹ ਤੁਸੀਂ ਬਣਾਓ ਔਰ ਉਹ ਇਹਨਾਂ ਗੱਲਾਂ ਬਾਰੇ ਵਿਚਾਰੇ, ਮੀਟਿੰਗਾਂ ਕਰੇ ਔਰ ਸਲਾਹਾਂ ਲਵੇ। ਤਾਂ ਫਿਰ ਇੱਕ ਰੰਗ ਰੂਪ ਮੋਟੇ ਤੌਰ 'ਤੇ ਇੱਕ ਰਾਜ ਪੱਧਰ ਦੀ ਕਮੇਟੀ ਹੋਵੇ ਸਾਡੇ ਕੋਲ, ਪੰਜਾਬ ਪੱਧਰ ਦੀ, ਇੱਕ ਜਿਹੜੀ ਹੈ ਉਹ ਹੋਵੇ ਆਪਣੀ ਜ਼ਿਲ੍ਹਾ ਪੱਧਰ ਦੀਆਂ ਕਮੇਟੀਆਂ ਹੋਣ। ਹੁਣ ਪੰਜਾਬ ਤੋਂ ਜਿਵੇਂ ਪਿੱਛੇ ਡਾਕਟਰ ਮਾਹਲ ਸਿੰਘ ਸ਼ਾਇਦ ਬੋਲਦੇ ਹਨ ਵੀ ਪੰਜਾਬ ਤੋਂ ਬਾਹਰ ਵੀ ਜਿਹੜੇ ਨੇ ਉਹ ਹੁਣ ਅਧਿਆਪਕ ਨੇ ਪੰਜਾਬੀ ਦੇ, ਉਹਨਾਂ ਨੂੰ ਕਿਵੇਂ ਜੋੜਿਆ ਜਾਏ ਔਰ ਕਿਵੇਂ ਹਿੱਸਾ ਬਣਾਇਆ ਜਾਏ, ਇਹ ਵੀ ਇੱਕ ਵਿਚਾਰਨ ਵਾਲੀ ਗੱਲ ਹੈ। ਤੋ ਇਹ ਸਮਝਦਾ ਕਿ ਮੈਂ ਮੂਲ ਮੋਟੇ ਤੌਰ 'ਤੇ ਇਹ ਗੱਲ ਆਪਣੀ ਖਤਮ ਇੱਥੇ ਕਰਨੀ ਚਾਹੁੰਦਾ ਵਾਂ ਕਿ ਪਹਿਲਾਂ ਤਾਂ ਆਪਣੇ ਕਾਰਜ ਅਸੀਂ ਤੈਅ ਕਰੀਏ, ਪੰਜਾਬੀ ਅਧਿਆਪਕ ਮੰਚ ਜਿਹੜਾ ਹੈ ਵੀ ਆਹ ਕੰਮ ਨੇ ਪੰਜਾਬੀ ਦੇ ਬਾਰੇ ਜਿਹੜੇ ਪੰਜਾਬੀ ਅਧਿਆਪਕ ਮੰਚ ਕਰ ਸਕਦਾ ਜਾਂ ਕਰਨੇ ਬਣਦੇ ਨੇ। ਫਿਰ ਅਗਲੀ ਗੱਲ ਕਿ ਇਹਨਾਂ ਕੰਮਾਂ ਨੂੰ ਕਰਨਾ ਕਿਵੇਂ ਹੈ, ਇਹਨਾਂ ਨੂੰ ਸਿਰੇ ਕਿਵੇਂ ਚੜਾਉਣਾ, ਉਹਦੇ ਲਈ ਕੀ ਕੀ ਕਦਮ ਚੁੱਕਣੇ ਨੇ। ਇਸ ਢੰਗ ਦੇ ਨਾਲ ਬੜੇ ਠੋਸ ਢੰਗ ਦੇ ਨਾਲ ਉਲੀਕ ਕੇ ਅਤੇ ਉਹਨਾਂ ਨੂੰ ਫਿਰ ਆਪਾਂ ਨੂੰ ਜਿਹੜਾ ਹੈ ਉਹਨਾਂ ਨੂੰ ਸਿਰੇ ਚੜ੍ਹਾਈਏ। ਮੈਂ ਵੀ ਸਮਝਦਾ ਕਿ ਜਿਵੇਂ ਜਿਵੇਂ ਮੈਂ ਕਿਹਾ ਕਿ ਪੰਜਾਬੀ ਦੇ ਕੁਝ ਅਕਾਦਮਿਕ ਕੰਮ ਨੇ, ਕੋਈ ਪੰਜਾਬੀ ਦੇ ਨੀਤੀਆਂ ਨਾਲ ਸੰਬੰਧਿਤ ਕੰਮ ਨੇ, ਕੋਈ ਪੰਜਾਬੀ ਦੇ ਜਿਹੜੇ ਨੇ ਵਰਤੋਂ ਵਿਹਾਰ ਦੇ ਕੰਮ ਨੇ। ਤੋ ਇਸ ਢੰਗ ਦੇ ਨਾਲ ਆਪਾਂ ਵੱਖ ਵੱਖ ਜਿਹੜੀਆਂ ਨੇ ਬਾਅਦ ਦੇ ਵਿੱਚ ਜਿਹੜੇ ਜਿਹੜੇ ਸੱਜਣਾਂ ਦੀ, ਜੀਆਂ ਦੀ ਜਿਹੜੇ ਜਿਹੜੇ ਖੇਤਰ ਦੇ ਵਿੱਚ ਮੁਹਾਰਤ ਹੈ, ਉਹਨਾਂ ਦੀਆਂ ਆਪਾਂ ਜਿਹੜੀਆਂ ਉਪ ਕਮੇਟੀਆਂ ਵੀ ਬਣਾ ਸਕਦੇ ਹਾਂ ਵੀ ਜਿਹੜੀਆਂ ਪੰਜਾਬੀ ਦੀਆਂ ਅਧਿਆਪਨ ਦੀਆਂ ਅਕਾਦਮਿਕ ਲੋੜਾਂ ਨੇ ਜਾਂ ਉਹ ਉਹਨਾਂ ਬਾਰੇ ਕੁਝ ਸੱਜਣ ਹੁਣ ਉਹ ਵਿਚਾਰ ਕਰਨ, ਦੂਜਿਆਂ 'ਤੇ ਵਿਚਾਰ ਲੈਣ, ਇੱਕ ਪ੍ਰਸਤਾਵ ਪੇਸ਼ ਕਰਨ। ਇਸ ਤਰ੍ਹਾਂ ਹੀ ਅਧਿਆਪਕਾਂ ਦੀਆਂ ਸੇਵਾਵਾਂ ਦਾ ਮਾਮਲਾ, ਉਹਨਾਂ ਦੀਆਂ ਕੀ ਹਾਲਤਾਂ ਨੇ, ਉਹਨਾਂ ਬਾਰੇ ਇੱਕ ਉਪ ਕਮੇਟੀ ਹੋ ਸਕਦੀ ਹੈ ਜਿਹੜੀ ਇਹ ਕਰੇ ਆਹ ਜਿਹੜੀਆਂ ਪੰਜਾਬੀ ਦੇ ਅਧਿਆਪਕ ਜਿਹੜੇ ਨੇ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ ਜਾਂ ਆਹ ਉਹਨਾਂ ਦੀਆਂ ਲੋੜਾਂ ਨੇ, ਉਹ ਪ੍ਰਸਤਾਵ ਪੇਸ਼ ਕਰੇ। ਅਤੇ ਉਹ ਜਿਹੜੇ ਸਾਰੇ ਫਿਰ ਵੱਖਰੀਆਂ ਵੱਖਰੀਆਂ ਉਪ ਕਮੇਟੀਆਂ ਜਿਹੜੇ ਪ੍ਰਸਤਾਵ ਦੇਣਗੀਆਂ ਤਾਂ ਉਹਨਾਂ ਨੂੰ ਫਿਰ ਵਿਚਾਰ ਕੇ ਵੱਡੇ ਪੱਧਰ 'ਤੇ, ਹੈਂ, ਜ਼ਿਲ੍ਹਿਆਂ ਪੱਧਰ 'ਤੇ ਵਿਚਾਰ ਕੇ, ਫਿਰ ਰਾਜ ਦੇ ਪੱਧਰ 'ਤੇ ਵਿਚਾਰ ਕੇ, ਉਹਦੇ ਵਿੱਚੋਂ ਜੋ ਇੱਕ ਰਾਏ ਬਣੇ ਜਿਹੜੀ ਸਾਂਝੀ ਰਾਏ ਬਣੇ, ਉਹਦੇ ਉੱਤੇ ਫਿਰ ਜਿਹੜਾ ਅਮਲੀ ਕਾਰਜ ਜਿਹੜੇ ਨੇ ਕੀਤੇ ਜਾਣ। ਮੈਂ ਅਖੀਰ 'ਤੇ ਫਿਰ ਇਸ ਗੱਲ 'ਤੇ ਜ਼ੋਰ ਦੇਣਾ ਚਾਹੁੰਦਾ ਕਿ ਇਹ ਬਹੁਤ ਵੱਡਾ ਕੰਮ ਹੋਇਆ, ਇਹ ਇਹ ਸਧਾਰਨ ਨਹੀਂ ਹੈ ਪੰਜਾਬੀ ਅਧਿਆਪਕ ਮੰਚ ਦਾ ਜਿਹੜਾ ਤੁਸੀਂ ਬੀੜਾ ਚੁੱਕਿਆ। ਇਸ ਲਈ ਮੇਰੇ ਕੋਲ ਸ਼ਬਦ ਨਹੀਂ ਹਨ ਕਿ ਮੈਂ ਇਸ ਕੰਮ ਦੀ ਸ਼ਲਾਘਾ ਕਰ ਸਕਾਂ ਪੂਰੀ ਤਰ੍ਹਾਂ। ਤਾਂ ਇਹ ਬੜਾ ਵੱਡਾ ਕੰਮ ਹੋਇਆ ਔਰ ਇਹਦੇ ਜ਼ਰੂਰ ਵਧੀਆ ਨਤੀਜੇ ਨਿਕਲਣਗੇ। ਇਹਦੀ ਬੜੀ ਲੋੜ ਵੀ ਸੀ। ਜਦੋਂ ਕੋਈ ਇਸ ਤਰ੍ਹਾਂ ਬੀੜਾ ਚੁੱਕਦਾ ਹੈ ਤਾਂ ਦੋ ਗੱਲਾਂ ਸਾਫ਼ ਹੁੰਦੀਆਂ ਨੇ। ਇੱਕ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਇਹਦੀ ਬੜੀ ਲੋੜ ਹੈ, ਇਸ ਕੰਮ ਦੀ, ਇਹ ਕਰਨ ਦੀ ਲੋੜ ਹੈ, ਅਤੇ ਜਿਸ ਕੰਮ ਦੀ ਕਰਨ ਦੀ ਆਪਾਂ ਲੋੜ ਸਮਝਦੇ ਹੋਈਏ, ਉਹ ਕੰਮ ਆਪੇ ਹੀ ਉਹਦੇ ਵਿੱਚ ਕੁਝ ਨਾ ਕੁਝ ਜਿਹੜਾ ਜ਼ਰੂਰ ਸਫਲਤਾ ਹੁੰਦੀ ਹੈ। ਅਤੇ ਦੂਜਾ, ਜਦੋਂ ਇਸ ਤਰ੍ਹਾਂ ਕੋਈ ਬੀੜਾ ਚੁੱਕਦਾ, ਉਹਦਾ ਇਸ ਗੱਲ 'ਚ ਭਰੋਸਾ ਵੀ ਹੁੰਦਾ ਵੀ ਇਹ ਕੰਮ ਕੀਤਾ ਜਾ ਸਕਦਾ ਹੈ। ਜੇ ਲੱਗੇ ਵੀ ਇਹ ਕੰਮ ਤਾਂ ਸ਼ਾਇਦ ਹੋ ਸਕੇਗਾ, ਨਹੀਂ ਹੋ ਸਕੇਗਾ, ਫਿਰ ਵੀ ਕੋਈ ਕਦਮ ਚੁੱਕਣ ਤੋਂ ਬੜਾ ਇੱਕ ਹਿਚਕਚਾਹਟ ਹੁੰਦੀ ਹੈ, ਅੱਗੇ ਨਹੀਂ ਵੱਧਦਾ ਬੰਦਾ। ਅਤੇ ਜੇ ਤੁਸੀਂ ਇਹ ਬੀੜਾ ਚੁੱਕਿਆ ਹੈ, ਇਹ ਕਦਮ ਚੁੱਕਿਆ ਔਰ ਇਹ ਮੁੱਢ ਬੱਧਾ ਹੈ, ਤਾਂ ਇਹਦਾ ਮਤਲਬ ਹੈ ਕਿ ਤੁਹਾਡਾ ਇਸ ਗੱਲ 'ਚ ਜਿਹੜੇ ਜੁੜੇ ਨੇ, ਜਿਨ੍ਹਾਂ ਨੇ ਪਹਿਲ ਕਦਮੀ ਕੀਤੀ, ਉਹਨਾਂ ਦਾ ਭਰੋਸਾ ਵੀ ਹੈ ਕਿ ਇਹ ਕੰਮ ਕੀਤਾ ਜਾ ਸਕਦਾ, ਅਤੇ ਉਹਨਾਂ ਦਾ ਵਿਸ਼ਵਾਸ ਵੀ ਹੈ, ਇਹ ਵੀ ਹੈ ਕਿ ਲੋੜ ਵੀ ਹੈ ਔਰ ਜ਼ਰੂਰੀ ਹੈ ਕੰਮ ਕਰਨਾ। ਔਰ ਮੈਨੂੰ ਬੜੀਆਂ ਆਸਾਂ ਨੇ ਔਰ ਅਸੀਂ ਰਲ ਮਿਲ ਕੇ ਸਾਰੇ ਬੜੇ ਵੱਡੇ ਵੱਡੇ ਕੰਮ ਹੋ ਜਾਂਦੇ ਨੇ। ਸਿਰਫ ਇਹ ਆ ਕਿ ਕੰਮ ਕਰਨਾ ਕੀ ਹੈ, ਉਹਦੇ ਬਾਰੇ ਉਹ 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 ਜਿਹੜਾ ਕੰਮ ਇਹੋ ਜਿਹਾ ਹੋਵੇ ਜਿਹਦੀ ਜਿਹੜਾ ਜ਼ਰੂਰੀ ਹੋਵੇ, ਲੋਕਾਂ ਨੂੰ ਲੱਗਦਾ ਹੋਵੇ ਵੀ ਹਾਂ ਇਹ ਕੰਮ ਹੋਣਾ ਚਾਹੀਦਾ। ਅਤੇ ਬੋਲੀ ਬਾਰੇ ਇਸ ਗੱਲ 'ਤੇ ਤਾਂ ਸਾਰੇ ਸਹਿਮਤ ਹੁੰਦੇ ਨੇ ਕਿ ਹਾਂ ਬੋਲੀ ਆਪਣੀ ਦਾ ਵਿਕਾਸ ਹੋਣਾ ਚਾਹੀਦਾ, ਅੱਗੇ ਵਧਣੀ ਚਾਹੀਦੀ ਹੈ, ਵਿਚਾਰ ਹੋਣੇ, ਵਿਕਾਸ ਜਿਹੜਾ ਆ ਉਹਨੂੰ ਖੋਰਾ ਨਹੀਂ ਲੱਗਣਾ ਚਾਹੀਦਾ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਜੇ ਭਾਵਨਾ ਦੇ ਪੱਧਰ 'ਤੇ ਅਸੀਂ ਜੁੜੇ ਵੀ ਹੋਏ ਹਾਂ, ਫਿਰ ਵੀ ਸਾਨੂੰ ਇਸ ਗੱਲ ਦਾ ਪੂਰਾ ਚ ਤਸਵੀਰ ਸਾਨੂੰ ਸਾਫ਼ ਵੀ ਹੋਵੇ ਵੀ ਕੀ ਕੁਝ ਕਰਨਾ ਚਾਹੀਦਾ ਔਰ ਕੀ ਕਰਨ ਦੀ ਲੋੜ ਹੈ। ਤਾਂ ਇਸ ਕਰਕੇ ਇਹ ਤਸਵੀਰ ਲੋਕਾਂ ਨੂੰ ਇੰਨੀ ਸਾਫ਼ ਨਹੀਂ ਹੁੰਦੀ। ਇਸ ਕਰਕੇ ਤਸਵੀਰ ਸਾਫ਼ ਕਰਨ ਦੀ ਜਿਹੜੀ ਉਹ ਬਹੁਤ ਪਹਿਲੀ ਪ ਇੱਕ ਤਰ੍ਹਾਂ ਦੀ ਲੋੜ ਹੈ। ਔਰ ਜਿੰਨਾ ਆਪਾਂ ਇਹ ਲੋਕਾਂ ਦੇ ਵਿੱਚ ਜਿਹੜਾ ਵਿਚਾਰ ਦੇ ਪੱਧਰ 'ਤੇ ਜਾਂ ਚੇਤਨਾ ਦੇ ਪੱਧਰ 'ਤੇ ਇਹ ਗੱਲ ਲੋਕਾਂ ਦੇ ਦਿਮਾਗਾਂ ਦਾ ਹਿੱਸਾ ਬਣਾਉਣ 'ਚ ਕਾਮਯਾਬ ਹੋਵਾਂਗੇ, ਉਨੀ ਹੀ ਸਾਨੂੰ ਸਫਲਤਾ ਵੱਧ ਮਿਲੇਗੀ, ਕੰਮ ਸੌਖਾ ਹੋਏਗਾ ਔਰ ਲੋਕਾਂ ਨੂੰ ਨਾਲ ਲੈ ਸਕਣ 'ਚ ਮੈਂ ਕਾਮਯਾਬ ਹੋਵਾਂਗੇ। ਮੈਂ ਇੱਕ ਵਾਰ ਫਿਰ ਤੁਹਾਨੂੰ ਬਹੁਤ ਵਧਾਈ ਦਿੰਦਾ ਇਸ ਕੰਮ ਦੀ ਔਰ ਬਹੁਤ ਸ਼ਲਾਘਾ ਕਰਨਾ ਇਸ ਦੀ ਔਰ ਧੰਨਵਾਦ ਵੀ ਕਰਨਾ ਵਾ ਕਿ ਤੁਸੀਂ ਜਿਹੜਾ ਇਹ ਸਾਰੇ ਪੰਜਾਬੀ ਅਧਿਆਪਕਾਂ ਵੱਲੋਂ ਤੁਸੀਂ ਧੰਨਵਾਦ ਦਾ ਵੀ ਪਾਤਰ ਜੇ ਕਿ ਤੁਸੀਂ ਇਹ ਪਹਿਲ ਕਦਮੀ ਕੀਤੀ ਹੈ। ਬਹੁਤ ਬਹੁਤ ਧੰਨਵਾਦ। ਜੈ ਪੰਜਾਬੀ, ਜੈ ਪੰਜਾਬ।